ਨਾ ਨੂਰ, ਤੂੰ ਮੇਰੇ ਨਾਲ ਬਾਜ਼ਾਰ ਚੱਲੇਗਾ? ਹੈ ਫਰਾਕ ਦਵਾ ਕੇ ਲਿਆਉ ਤੈਨੂੰ, ਨਾਲੇ ਕੀ ਚੀਜ਼ੀ ਖਾਊਗਾ ਮੇਰਾ ਪੁੱਤ? ਹੈ ਆਈਸਕ੍ਰੀਮ? ਇੰਨੀ ਆਈਸਕ੍ਰੀਮਾਂ ਲੈ ਕੇ ਦੂੰਗਾ ਮੇਰੇ ਪੁੱਤ ਨੂੰ। ਨਹੀਂ ਮੇਰਾ ਸੋਹਣਾ ਚੂੜਾ।
ਆ ਲਓ ਮੰਮੀ ਚਾਹ।
ਲੈ,
ਦੀਦੀ, ਮੈਨੂੰ ਵੀ ਲਿਆ ਦਿੰਦੇ ਚਾਹ।
ਬਣੀ ਪਈ ਐ ਭੈਣੇ, ਚੱਕ ਕੇ ਪੀ ਲਾ। ਇੰਨਾ ਕੁ ਤਾਂ ਕਰ ਹੀ ਸਕਦੀ ਐ, ਨਾਲੇ ਵਿਹਲੀ ਬੈਠੀ ਐ, ਕੋਈ ਕੰਮਕਾਰ ਕਰਦੀ ਹੋਵੇਂ ਫਿਰ ਤਾਂ ਤੈਨੂੰ ਚਾਹ ਫੜਾਉਂਦੀ ਵੀ ਸੋਹਣੀ ਲੱਗਾ।
ਕੋਈ ਨਾ ਦੀਦੀ, ਗੁੱਸੇ ਕਾਹਤੋਂ ਹੁੰਨੇ ਹੋ? ਮੈਂ ਲੈ ਲੂੰਗੀ ਚੱਕ ਕੇ। ਨੂਰ, ਤੂੰ ਐਂ ਕਰ, ਇੱਥੇ ਬੈਠ ਪੁੱਤ।
ਸੱਚੀ ਗੱਲ ਤੋਂ ਬੋਲਦੀ ਹੈ ਇਹ। ਸਾਰਾ ਪਹਿਲਾਂ ਘਰ ਦਾ ਕੰਮ ਕਰਕੇ ਹਟੀ ਹੈ, ਠੀਕ ਹੈ ਨਾ? ਡੱਕਾ ਨਹੀਂ ਤੋੜਦੀ, ਖਾ ਖਾ ਕੁੱਲੇ ਵਰਗੀ ਹੋਈ ਜਾਂਦੀ ਹੈ।
ਚੱਲ ਮੰਮੀ, ਜ਼ਿਆਦਾ ਗੱਲ ਕਿਉਂ ਵਧਾਈ ਐ? ਮੈਂ ਤੈਨੂੰ ਵੈਸੇ ਹੀ ਕਿਹਾਗਾ। ਕੋਈ ਗੱਲ ਨਹੀਂ, ਕੰਮ ਦਾ ਕੀ ਆ, ਕਿੰਨਾ ਕੁ ਕੰਮ ਆ ਆਪਣੇ।
ਦੀਦੀ, ਟੈਂਕੀ ਭਰ ਗਈ, ਮੈਂ ਮੋਟਰ ਬੰਦ ਕਰਕੇ ਆਉਂਦੀ ਹਾਂ। ਨੂਰ ਪੁੱਤ, ਲੱਤਾਂ ਪਰਾਂ ਕਰ।
ਨਾ ਮਾੜਾ ਮੋਟਾ ਕੁੜੀ ਵਾਸਤੇ ਕਹਿ ਦਿਆ ਕਰ, ਚੱਕ ਕੇ ਗੋਦੀ 'ਚ ਬਹਿ ਜਾਂਦੀ ਹੈ।
ਕੀ ਕਹਾਂ ਮਾਂ, ਮੈਂ ਇਹ ਸੋਚਦੀ ਆ ਵੀ ਸੋਚੂਗੀ ਮੇਰੇ ਤਾਂ ਜਵਾਕ ਹੈ ਨਹੀਂ, ਰੱਬ ਨੇ ਨਹੀਂ ਦਿੱਤਾ, ਵੀ ਇਹ ਵੀ ਹੱਥ ਚੋਂ ਖੋਂਦੀ ਐ।
ਅਸੀਂ ਤਾਂ ਪਰਛਾਵਾਂ ਪਾਈ ਮਾੜਾ ਬੱਚੇ ਤੇ ਵੀ ਅਸਰ ਪੈਂਦਾ ਹੈ।
ਚੱਲ
ਮੈਂ ਤਾਂ ਇਹ ਨਹੀਂ ਬੋਲਦੀ, ਆਖੂੰਗੀ ਵੀ ਸਾਡੇ ਦੋਨਾਂ 'ਚ ਫਰਕ ਪਵਾਉਂਦੀ ਹੈ। ਜਦੋਂ ਮੈਂ ਆਪਣੀ ਤੇ ਆ ਗਈ ਨਾ, ਮੈਂ ਕੁੜੀ ਕੰਨੀ ਝਾਕਣ ਵੀ ਨਹੀਂ ਦੇਣਾ ਇਹਨੂੰ।
ਚੱਲ ਕੋਈ ਨਾ ਮੰਮੀ, ਬਾਲਾ ਵੀ ਨਾ ਵਾਧਾ ਵਧਾਇਆ ਕਰ, ਪਰ ਇਹਨੂੰ ਆਪ ਨੂੰ ਆਉਣਾ ਚਾਹੀਦਾ ਹੈ ਵੀ ਘੱਟੋ ਘੱਟ ਦੀਦੀ ਨਾਲ ਕੰਮ ਤਾਂ ਕਰਾ ਦਾਂ, ਉਹ ਇਕੱਲੀ ਲੱਗੀ ਪਈ ਐ।
ਕਾਸੇ ਦੀ ਨਾ ਕੰਮ ਕਰਾਵੇ, ਵਿਹਲੀ ਟੱਟੀ ਆ ਇਹ।
ਨੂਰ, ਉਰੇ ਆ ਪੁੱਤ, ਉਰੇ ਆ ਮੇਰੇ ਕੋਲ ਬੇਟੇ।
ਚੰਗਾ ਭਾਲਦੀ ਆ ਖਾਣ ਨੂੰ, ਚੰਗਾ ਭਾਲਦੀ ਆ ਪਹਿਨਣ ਨੂੰ। ਬਹਿ ਜਾ ਪੁੱਤ ਇੱਧਰ।
ਤੂੰ ਕੀ ਖਾਣਾ ਹੈ? ਚਾਹ ਤਾਂ ਤੂੰ ਪੀਂਦਾ ਨਹੀਂ ਹੈ ਨਾ? ਕੀ ਖਾਏਂਗਾ? ਭੁੱਖ ਲੱਗੀ ਹੈ? ਕੀ ਖਾਏਂਗਾ? ਕੀ ਬਣਾ ਕੇ ਦੇਵਾਂ? ਹੈਂ, ਦੱਸ ਲਾਡਾ, ਕੀ ਬਣਾਵਾਂ?
ਪੁੱਤ, ਉਹਦੀ ਗੋਦੀ ਨਾ ਚੜਿਆ ਕਰ, ਠੀਕ ਹੈ? ਮੇਰੇ ਕੋਲੇ ਆ ਜਾ ਕਰ, ਮੰਮਾ ਦੀ ਗੋਦੀ 'ਚ ਰਿਹਾ ਕਰ।
ਮੰਮੀ, ਬੱਚੇ ਨੂੰ ਕਿਉਂ ਸਿਖਾਉਣੇ ਹੋ? ਕੋਈ ਗੱਲ ਨਹੀਂ, ਫਿਰ ਵੀ ਚਾਚੀ ਹੈ ਇਹਦੀ, ਐ ਨਾ ਕਰੋ ਤੁਸੀਂ।
ਚਾਚੀ ਰਾਰਾ ਸੇ ਲੈ ਵੀਰ, ਮੈਨੂੰ ਤਾਂ ਪੂਰਾ ਵਹਿਮ ਹੈ।
ਕੇਕ ਖਾਏਗਾ? ਚੱਲ ਠੀਕ ਹੈ, ਕੇਕ ਬਣਾ ਕੇ ਦਊਂਗੀ, ਠੀਕ ਹੈ?
ਖਾ ਲਈ ਪੁੱਤ, ਖਾ ਲਈ, ਕੋਈ ਨਾ ਕੋਈ ਨਾ। ਹਾਂ,
ਖੇਲਣਾ ਹੁਣ ਤੂੰ? ਖੇਲ ਲਾ, ਖੇਲ ਲਾ ਫਿਰ, ਲੈ ਖੜਾ ਹੋ ਕੇ ਖੇਲ ਲੈ, ਚੰਗਾ ਉੱਧਰ ਜਾ ਕੇ ਖੇਲ ਲਾ।
ਖੇਲ ਲੈ ਪੁੱਤ, ਖੇਲ ਲੈ, ਖੇਲ ਲੈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਏਬਲ, ਆ ਚੀਜ਼ੀ ਦੇ ਮੈਂ ਪੁੱਤ।
ਆ ਦੇਖ ਲੈ, ਹਟਾ ਦੇ ਤੂੰ।
ਚੱਲ ਕੋਈ ਨਾ ਮੰਮੀ, ਫਿਰ ਵਾਧੂ ਦਾ ਸੋਚੂਗੀ ਉਹ।
ਕੋਈ ਨਾ ਕੀ, ਇਹ ਤੇਰੀ ਕੋਈ ਨਾ, ਇਹ ਜਿਹੜੀ ਤੇਰੀ ਕੋਈ ਨਾ ਕਹਿੰਦੀ ਤੂੰ, ਕੋਈ ਨਾ ਮੰਮੀ, ਕੋਈ ਨਾ ਮੰਮੀ, ਇਹ ਇੱਕ ਦਿਨ ਕੰਮ ਖਰਾਬ ਕਰਾ ਦੂ, ਤੈਨੂੰ ਮਰਵਾ ਦੂਗੀ ਇਹ ਗੱਲ ਤੇਰੀ। ਜਿਹੜੀ ਤੂੰ ਡਰਦੀ ਝਿਪਦੀ ਐ, ਤੈਨੂੰ ਕਾਹਦੀ ਝਿਪ ਹੈ? ਮੈਨੂੰ ਐ ਤਾਂ ਦੱਸ ਦੇ।
ਮੈਂ ਤਾਂ ਕਲੇਸ਼ ਤੋਂ ਡਰਦੀ ਆ, ਮਾੜੀ ਜੀ ਗੱਲ ਤੇ ਫਿਰ ਕਲੇਸ਼ ਵੱਧ ਜਾਊਗਾ, ਹੋਰ ਸਿਆਪਾ ਪੈ ਜਾਊਗਾ।
ਕਲੇਸ਼ ਤਾਂ ਫਿਰ ਇੱਕ ਨਾ ਇੱਕ ਦਿਨ ਪਊਗਾ ਭਾਈ, ਠੀਕ ਹੈ? ਮੈਂ ਨਹੀਂ ਬਰਦਾਸ਼ਤ ਕਰਦੀ ਮੇਰੀ ਪੋਤੀ ਉਹਦੀ ਗੋਦੀ 'ਚ ਜਾਵੇ।
ਕੋਈ ਨਾ, ਹੌਲੀ ਹੌਲੀ ਮੈਂ ਆਪੇ ਹਟਾ ਦੂੰਗੀ, ਤੁਸੀਂ ਨਾ ਐਵੇਂ ਗੁੱਸਾ ਕਰੀ ਜਾਇਆ ਕਰੋ।
ਹਟਾ ਦੂੰ ਨਾਲੇ ਹੋਰ।
ਪੀ ਲਓ ਤੁਸੀਂ ਚਾਹ।
ਕੰਮ ਕਹਿ ਕੇ ਕਰਾਇਆ ਕਰੇ ਤੂੰ, ਸਿੱਧੀ ਗੱਲ ਹੈ। ਨਹੀਂ ਕੰਮ ਵੰਡ ਕੇ ਦੇ ਦੂੰ ਮੈਂ ਤਾਂ।
ਫਿਰ ਇਹਨੂੰ ਆਪ ਨੂੰ ਤਾਂ ਦਿਖਦਾ ਹੀ ਹੈ ਵੀ ਮੈਂ ਕੰਮ ਕਰਾਂ ਜਾਂ ਨਾ ਕਰਾਂ, ਬੈਠੀ ਝਾਕੀ ਜਾਂਦੀ ਹੈ ਬੈਠੀ।
ਇਹਨੂੰ ਨਹੀਂ ਦੀਂਦਾ, ਇਹ ਤਾਂ ਇਹਨੂੰ ਕਹਿਣਾ ਪਊਗਾ, ਠੀਕ ਹੈ? ਇਹ ਤਾਂ ਕਟੋਹਲ ਹੋ ਗਈ ਕਹਿੰਦੇ ਹੁੰਦੇ ਨੇ। ਐਵੇਂ ਚੱਲ ਮੇਰਾ ਕੰਮ ਸਾਰਾ ਕੰਮ ਧੰਦਾ ਕਰੀ ਜਾਂਦੀ ਆ, ਮਾੜਾ ਮੋਟਾ ਕਦੇ ਕੁੜੀ ਨੂੰ ਉਂਗਲ 'ਚ ਫੜ ਕੇ ਇੱਧਰ ਹੋ ਗਈ, ਕਦੇ ਇੱਧਰ ਹੋ ਗਈ, ਆਨੇ ਬਹਾਨੇ ਕਰਦੀ ਫਿਰਦੀ ਰਹਿੰਦੀ ਆ।
ਚੱਲ ਮੈਂ ਮੜਾ ਨੂਰ ਨੂੰ ਦੇਖ ਲਾਂ, ਪੀ ਲਓ ਚਾਹ, ਐਵੇਂ ਨਾ ਬੀਪੀ ਵਧਾਇਆ ਕਰੋ।
ਆਹ ਦੇਖ ਲੈ, ਬਲੱਡ ਨਾ ਵਧਾਇਆ ਕਰੋ, ਬਲੱਡ ਤਾਂ ਅਗਲਾ ਵੱਧਦਾ ਨਹੀਂ।
2 ਮਿੰਟਾਂ 'ਚ ਭਾਂਡੇ ਮਾਂਜ ਗਏ। ਦੀਦੀ ਤਾਂ ਉਹੀ ਔਖੀ ਹੋਈ ਜਾਂਦੀ ਰਹਿੰਦੀ ਆ ਭਾਂਡਿਆਂ ਤੇ।
ਛੋਟੀ ਮੰਮਾ ਬਾਟੀ।
ਲਿਆ ਨੀ ਮੇਰੀ ਸੋਹਣੀ ਚਿੜੀ, ਖਾ ਲੈ ਪਊਗਾ ਹੈ? ਹੋਰ ਖਾਣਾ ਹੈ? ਜਾਂ ਅੰਦਰ ਏਸੀ ਵਾਲੇ ਕਮਰੇ 'ਚ ਬਹਿ ਜਾ ਜਾ ਕੇ। ਉਹੀ ਜਵਾਕੜੀ ਨੂੰ ਝਿੜਕੀ ਜਾਣਗੇ। ਇੰਨਾ ਤਾਂ ਉਹ ਮੋਹ ਕਰਦੀ ਆ, ਕਿਸੇ ਨੂੰ ਕੁਛ ਕਹਿੰਦੀ ਨਹੀਂ, ਜਿਵੇਂ ਕਹਿ ਦਈਏ ਉਵੇਂ ਕਹਿਣਾ ਮੰਨ ਲੈਂਦੀ ਆ।
ਆਹ ਦੇਖ ਨੂਰ, ਪਲੇਟ ਆ ਲੈ, ਚਮਚਾ।
ਕਿੰਨੀਆਂ ਸੋਹਣੀਆਂ ਖੇਡਾਂ ਮੇਰੇ ਪੁੱਤ ਦੀਆਂ, ਹਨਾ ਪੁੱਤ? ਹੁਣ ਨਾ ਆਪਾਂ ਇਹ ਕਰਾਂਗੇ, ਜਿੱਦੇ ਹੁਣ ਜੋਗੀ ਪੀਰਾਂ ਦਾ ਮੇਲਾ ਆਇਆ, ਉੱਥੋਂ ਆਪਾਂ ਇੱਕ ਕਾਕਾ ਲੈ ਕੇ ਆਵਾਂਗੇ, ਠੀਕ ਹੈ? ਉਹ ਤੇਰਾ ਫਿਰ ਵੀਰਾ ਬਣ ਜਾ ਕਰੂਗਾ, ਫਿਰ ਵੀਰੇ ਨਾਲ ਖੇਡ ਲਿਆ ਕਰੀ, ਠੀਕ ਹੈ? ਹਾਂ, ਦੇਖ ਲੈ ਕਿੰਨਾ ਸੋਹਣਾ ਸਮਾਨ ਮੇਰੇ ਪੁੱਤ ਦਾ। ਰਿਹਾੜ ਪੈ ਕੇ ਖੜ ਗਈ, ਕਹਿੰਦੀ ਮੈਂ ਤਾਂ ਮੇਲੇ ਤੋਂ ਆਹੀ ਸਮਾਨ ਲੈਣਾ, ਆਹੀ ਸਮਾਨ ਲੈਣਾ। ਮੇਰੇ ਤਾਂ ਇਹ ਪੈਰਾਂ 'ਤੇ ਲੇਟੇ।
ਚੱਲ ਕੋਈ ਨਾ ਮੰਮੀ, ਸਮਾਨ ਤਾਂ ਹੋਰ ਵੀ ਖੇਡਾਂ ਬਥੇਰੀਆਂ ਪਈਆਂ ਨੇ।
ਹੋਰ ਬਸ ਖੇਡਦੀ ਜ਼ਿਆਦਾ ਇਹਨਾਂ ਨਾਲ ਹੀ ਆ ਮੇਰੀ ਪੋਤੀ ਤਾਂ।
ਹਾਂ,
ਚੱਲ ਕਹਿੰਦੇ ਹੁੰਦੇ ਆ ਪੁੱਤ ਜੇ
ਹੁਣ ਪਤਾ ਨਹੀਂ ਕੀ ਭਾਂਡੇ ਜੇ ਖੜਕਾਈ ਜਾਂਦੀ ਹੈ। ਸਾਰਾ ਕੰਮ ਹੋ ਜਾਂਦਾ, ਜਦੋਂ ਸਾਰਾ ਕੰਮ ਕਰ ਲੈਣੀ ਹੈ ਨਾ, ਉਦੋਂ ਰਸੋਈ 'ਚ ਵੜ ਜਾਂਦੀ ਹੈ।
ਚਲਾਕ ਵਾਲੀ ਐ। ਪਹਿਲਾਂ ਤਾਂ ਇਹਨੂੰ ਐਂ ਹੀ ਘਰ ਦੇ ਕੰਮ ਨੂੰ ਨਿਬੇੜ ਲੈਣ ਦੇ, ਫਿਰ ਆਨੇ ਬਹਾਨੇ ਕਦੇ ਕੁੜੀ ਦੀ ਉਂਗਲ ਜੀ ਖਿੱਚ ਲਈ, ਕਦੇ ਕਹੂ ਮੈਂ ਤੇਰਾ ਸਿਰ ਵਾਹੁਣੀ ਆ, ਕਦੇ ਕਹਿ ਦੂੰ ਤੈਨੂੰ ਮੈਂ ਨਵਾਉਣੀ ਆ।
ਚੱਲ ਮਾਂ, ਚੁੱਪ ਕਰ, ਆ ਗਈ।
ਨੂਰ, ਆਜਾ ਪੁੱਤ, ਨਵਾਵਾਂ ਤੈਨੂੰ। ਸੋਹਣੀ।
ਕੋਈ ਨਾ, ਮੈਂ ਨਮਾ ਦੂੰਗੀ, ਅਸੀਂ ਵਿਹਲੀਆਂ ਬੈਠੀਆਂ ਹੁਣ।
ਕੋਈ ਨਾ ਜੀ, ਤੁਸੀਂ ਬੈਠੇ ਰਹੋ ਦੀਦੀ, ਮੈਂ ਨਵਾ ਲੈਣੀ, ਮੈਂ ਵਿਹਲੀ ਹਾਂ, ਸਾਰੇ ਕੰਮ ਕਰਤੇ ਮੈਨੇ।
ਕੋਈ ਨਾ ਭੈਣੇ, ਮੈਂ ਨਮਾ ਦਿੰਨੀ ਆ।
ਨਹੀਂ, ਕੋਈ ਨਾ, ਹੈਗੀ ਇਹਦੀ ਮੰਮੀ ਨਵਾਉਣ ਵਾਲੀ।
ਪੁੱਤ ਮੈਨੂੰ ਐਂ ਦੱਸ, ਤੂੰ ਛੋਟੀ ਮੰਮਾ ਤੋਂ ਨਹਾਉਣਾ ਕਿ ਵੱਡੀ ਮੰਮਾ ਤੋਂ?
ਛੋਟੀ ਨੂੰ।
ਨਾ ਨਾ ਪੁੱਤ, ਵੱਡੇ ਉਹ
ਬਸ ਆ ਜਾ ਮੰਮਾ, ਆ ਜਾ, ਆ ਜਾ, ਆ ਜਾ, ਆ ਜਾ। ਮੰਮੀ ਛੱਡ ਦੋ, ਜਦੋਂ ਮੇਰਾ ਪੁੱਤ ਕਹਿ ਰਿਹਾ ਵੀ ਛੋਟੀ ਮੰਮਾ ਤੋਂ ਨਹਾਉਣਾ ਗਾ ਤਾਂ ਫਿਰ ਛੋਟੀ ਮੰਮਾ ਨਵਾਉਗੀ, ਹਨਾ? ਤੇ ਮੇਰੇ ਪੁੱਤ ਦੇ ਸੋਹਣੇ ਸੋਹਣੇ ਕੱਪੜੇ ਪਾਓ।
ਆ ਦੇਖ ਲੈ, ਕਹਿ ਨਹੀਂ ਸਕੀ ਤੂੰ, ਫਿਰ ਆਖੇਂਗੀ ਸਾਡੇ ਵਿੱਚ ਵਿਚਾਲੇ ਬੋਲਦੀ ਆ ਤੂੰ।
ਫਿਰ ਹੁਣ ਨੂਰ ਦੇ ਹੁੰਦੇ ਕੀ ਬੋਲਾਂ, ਬੱਚੇ ਤੇ ਵੀ ਅਸਰ ਪੈਂਦਾ, ਸਮਝਦਾਰ ਹੈਗੀ ਉਹ।
ਇਹਨੂੰ ਤੂੰ ਕਹਿ ਦੇ ਵੀ ਭਾਈ ਮੇਰੀ ਕੁੜੀ ਦਾ ਹੱਥ ਨਾ ਲਾਇਆ ਕਰ, ਇਹ ਤਾਂ ਬਾਂਝ ਹੈਗੀ ਆ।
ਮੰਮੀ, ਐਡੀ ਵੱਡੀ ਗੱਲ ਮੈਂ ਇਹ ਕਿਵੇਂ ਕਹਿ ਸਕਦੀ ਇੱਕਦਮ? ਕੋਈ ਨਾ, ਹੌਲੀ ਹੌਲੀ ਮੈਂ ਆਪੇ ਹਟਾ ਦੂੰ, ਤੁਹਾਨੂੰ ਕਹੀ ਤੇ ਜਾਨੀ ਆ।
ਉਹ ਪੁੱਤ ਇਹ ਕੜਮੀ ਐ, ਮੈਂ ਤੈਨੂੰ ਦੇਖ ਕੇ ਵੀ ਰਾਜੀ ਨਹੀਂ। ਆ ਦੇਖ ਲੈ, ਜਦੋਂ ਤੇਰਾ ਵਿਆਹ ਹੋਇਆ ਸੀ ਕਿ ਨਾ, ਸੁੱਖ ਨਾਲ ਸਾਲ ਭਰ ਮਗਰੋਂ ਤੇਰੇ ਕੁੜੀ ਹੋ ਗਈ ਸੀ। ਸੱਚ ਕਿਹਾ ਲੋਕਾਂ ਨੇ ਵੀ ਅਖੇ ਜੇ ਨੇਰੀ ਆਊ ਤਾਂ ਭਾਈ ਮੀਂਹ ਦੀ ਵੀ ਆਸ ਹੈ। ਸੁੱਖ ਨਾਲ ਮੈਨੂੰ ਤੇਰੇ ਤੇ ਆਸ ਹੈ ਵੀ ਚੱਲ ਕੋਈ ਨਾ, ਹੁਣ ਭਾਈ ਕੁੜੀ ਹੋ ਗਈ, ਅਗਲੀ ਵਾਰੀ ਪਰਮਾਤਮਾ ਸੁਣੂ ਕੋਈ, ਮੇਰੇ ਪੋਤਾ ਵੀ ਹੋ ਜਾਊਗਾ। ਹੈ ਫਿਰ ਇਹਨੂੰ ਤਾਂ ਨਾ ਬਾਲਣਾ ਬੱਚਾ ਕੁਛ ਵੀ ਨਹੀਂਗਾ ਬਾਂਝ ਦੇ।
ਹੁਣ ਮੰਮੀ, ਇਹਨੂੰ ਵੀ ਸਮਝ ਆਉਣੀ ਚਾਹੀਦੀ ਆ, ਇਹ ਤਾਂ ਨਾ ਮੇਰੇ ਨਾਲ ਵੀ ਮੋਹ ਤੜਵਾਈ ਜਾਂਦੀ ਹੈ ਜਵਾਕੜੀ ਦਾ।
ਇਸੇ ਕਰਕੇ ਤਾਂ ਮੈਂ ਕਹਿੰਦੀ ਆ ਵੀ ਲਵੇ ਨਾ ਲੱਗਣ ਦਿਆ ਕਰ, ਕੁਛ ਮਰਜ਼ੀ ਹੋ ਜੇ।
ਹੁਣ ਇੱਕ ਮਿੰਟ 'ਚ ਨੂਰ ਨੇ ਕਹਿਤਾ ਮੈਂ ਤਾਂ ਛੋਟੀ ਮੰਮਾ ਤੋਂ ਨਹਾਉਂਗੀ।
ਆਹੀ ਹੈ ਨਾ, ਤੇਰੇ ਨੂੰ ਇਹ ਪਿਆਰ ਤੜਵਾ ਦੂਗੀ, ਵੇਲੇ ਨੂੰ ਪਛਤਾਵੇਂਗੀ।
ਚੱਲ ਕੋਈ ਨਾ, ਮੈਂ ਦੇਖਦੀ।
ਸਿੱਧਾ ਕਹਦੇ ਭਾਈ ਮੇਰੀ ਕੁੜੀ ਦਾ ਹੱਥ ਨਾ ਲਾਇਆ ਕਰ।
ਮੰਮੀ, ਆਏ ਮੈਂ ਨਹੀਂ ਕਹਿ ਸਕਦੀ। ਕੋਈ ਨਾ, ਹੌਲੀ ਹੌਲੀ ਹਟਾ ਦੂੰਗੀ, ਤੁਹਾਨੂੰ ਬਾਰ-ਬਾਰ ਕਹੀ ਜਾਂਦੀ ਹੈ।
ਨਹੀਂ ਕਹਿ ਸਕਦੀ। ਫਿਰ ਮੈਂ ਹਟਾ ਦੂੰ ਚੰਗਾ, ਫਿਰ ਤੂੰ ਮੈਨੂੰ ਕਹੀਂ ਵੀ ਮਾਂ ਵਿੱਚ ਬੋਲਦੀ ਆ। ਮਰ ਜਾਂਦੀ ਆਪਦੀਆਂ, ਮੈਨੂੰ ਤਾਂ ਇਹ ਉਹੀ ਪਸੰਦ ਨਹੀਂ, ਬਾਂਝ ਕਿਸੇ ਥਾਂ ਦੀ।
ਲਵਪ੍ਰੀਤ, ਆ ਪੋਚਾ ਲਾ ਤਾਂ ਦਿੱਤਾ ਸੀ, ਦੁਬਾਰੇ ਫੇਰ ਤੂੰ ਪੋਚਾ ਮਾਰਨ ਲੱਗੀ। ਜੇ ਇੰਨੇ ਸ਼ੌਕ ਹੈ, ਸਵੇਰੇ ਜਲਦੀ ਉੱਠ ਕੇ ਲਾ ਦਿਆ ਕਰ ਪੋਚੇ।
ਉਹ ਨਹੀਂ ਦੀਦੀ, ਉਹ ਤਾਂ ਨੂਰ ਨਾ ਨਹਾਉਂਦੀ ਨਹਾਉਂਦੀ ਨੇ ਪੈਪ ਇੱਧਰ ਕਰਤਾ, ਵਿਹੜੇ 'ਚ ਪਾਣੀ ਖਿੱਲਰ ਗਿਆ। ਮੈਂ ਕਿਹਾ ਐਵੇਂ ਜੇ ਮੰਮੀ ਦਾ ਪੈਰ ਤਿਲਕ ਗਿਆ, ਫਿਰ ਮੰਮੀ ਬੋਲੂਗੀ ਵੀ ਪਾਣੀ ਡੋਲ ਰੱਖਿਆ, ਮੈਂ ਤਾਂ ਕਰਕੇ ਪੋਚਾ ਘਸਾਣ ਲੱਗੀ।
ਨਾਲੇ ਭੈਣੇ, ਤੈਨੂੰ ਇੱਕ ਗੱਲ ਕਹਿਣੀ ਸੀ, ਉਹ ਤਾਂ ਤੈਨੂੰ ਗੁੱਸਾ ਲੱਗੂਗਾ ਵੀ ਮੈਨੂੰ ਟੋਕਦੀ ਹੈਗੀ।
ਹਾਂਜੀ।
ਮੈਂ ਇਹ ਕਹਿੰਦੀ ਸੀ, ਨੂਰ ਦੇ ਮਾੜਾ ਜਿਹਾ ਨਾ ਨੇੜੇ ਤੇੜੇ ਘੱਟ ਹੀ ਰਿਹਾ ਕਰ। ਤੂੰ ਤਾਂ ਮੇਰੇ ਨਾਲ ਵੀ ਮੋਹ ਤੜਵਾਈ ਜਾਂਦੀ ਹੈ ਜਵਾਕੜੀ ਦਾ।
ਨਾ ਦੀਦੀ, ਇਹ ਤਾਂ ਇਹੋ ਜਿਹਾ ਕੰਮ ਨਹੀਂ ਮੈਂ ਕਰ ਸਕਦੀ। ਉਹ ਮੇਰੀ ਵੀ ਧੀ ਹੈਗੀ, ਫਿਰ ਕੀ ਹੋ ਗਿਆ ਜੇ ਮੈਂ ਚੱਕ ਲੈਣੀ ਆ ਉਹਨੂੰ?
ਮੈਂ ਮੰਨਦੀ ਆ ਤੇਰੀ ਧੀ ਆ, ਤੂੰ ਤਾਂ ਹਰ ਕੰਮ ਹੀ ਨਿਭਾਉਣਾ, ਚਾਹ ਪਾਣੀ ਪਿਆਉਣਾ, ਸਾਰਾ ਕੁਝ ਤੂੰ ਹੀ ਕਰੀ ਜਾਂਦੀ ਐ। ਆਖਰ ਨੂੰ ਮੇਰੀ ਕੁੜੀ ਐ, ਮੇਰਾ ਵੀ ਤਾਂ ਫਰਜ਼ ਬਣਦਾ। ਤੂੰ ਤਾਂ ਮੈਨੂੰ ਹੱਥ ਵੀ ਨਹੀਂ ਲਾਉਣ ਦਿੰਦੀ, ਪਹਿਲਾਂ ਹੀ ਫੜ ਕੇ ਲੈ ਜਾਂਦੀ ਆ। ਹੁਣ ਮੈਂ ਵੀ ਤਾਂ ਨਿਭਾ ਸਕਦੀ ਸੀ ਨਾ ਉਹਨੂੰ।
ਚਲੋ ਕੋਈ ਨਾ ਦੀਦੀ, ਗਲਤੀ ਹੋ ਗਈ, ਅੱਗੇ ਤੋਂ ਤੁਸੀਂ ਨਿਭਾ ਦਿਆ ਕਰਿਓ, ਠੀਕ ਹੈ?
ਐਂ ਤਾਂ ਬੱਚੇ ਦਾ ਮੋਹ ਪ੍ਰੇਮ ਘੱਟ ਜਾਂਦਾ ਹੁੰਦਾ ਮਾਂ ਨਾਲੋਂ। ਮੈਂ ਜਨਮ ਦਿੱਤਾ ਉਹਨੂੰ, ਤੂੰ ਨਹੀਂ ਦਿੱਤਾ ਹੈਗਾ, ਸਮਝ ਗਈ ਨਾ?
ਫਿਰ ਕੀ ਹੋ ਗਿਆ ਦੀਦੀ ਜੇ ਮੈਂ ਜਨਮ ਨਹੀਂ ਦਿੱਤਾ? ਪਿਆਰ ਤਾਂ ਮੈਂ ਵੀ ਉਹਨੂੰ ਮਾਮਾ ਵਾਂਗੂ ਕਰਦੀ ਆ।
ਪਿਆਰ ਤਾਂ ਕਰਦੀ ਆ, ਪਰ ਸਕੀ ਮਾਂ ਤਾਂ ਸਕੀ ਹੁੰਦੀ ਹੈ ਨਾ। ਤੇਰੇ ਜਦੋਂ ਕਹਿੰਦੀ ਤਾਂ ਕੁਛ ਨਹੀਂ ਮਾਂ, ਬਸ ਆ ਪੋਚਾ ਲਾਇਆ ਸੀ, ਉਹਦੇ ਉੱਤੇ ਫੇਰ ਪੋਚਾ ਘਸਾਈ ਜਾਂਦੀ ਐ।
ਕੀ ਕਹੀ ਜਾਂਦੀ ਆ ਇਹ?
ਟਾਈਮ ਸਿਰ ਤਾਂ ਕੰਮ ਨਹੀਂ ਕਰਨਾ।
ਆਲ ਬਟੋਲੇ ਨੇ ਕੰਮ ਦੇ ਤੂੰ ਹੱਥ ਲਾ ਕੇ ਰਾਜੀ ਨਹੀਂ, ਸਾਰਾ ਕੰਮ ਧੰਦਾ ਇਹ ਕਰਦੀ ਆ।
ਮੰਮੀ, ਹੁਣ ਕੰਮ ਕਰੀ ਤਾਂ ਜਾਨੀ ਆ ਮੈਂ, ਹੁਣ ਕਿਹੜਾ ਜਵਾਬ ਦਿੱਤਾ? ਦੀਦੀ, ਤੁਸੀਂ ਨਾ ਕਰਿਆ ਕਰੋ, ਮੈਂ ਕਰ ਦਿਆ ਕਰੂੰ ਕੰਮ।
ਤੂੰ ਤਾਂ ਉੱਠਦੀ 12 ਵਜੇ ਆ, 8 ਵਜੇ ਪਏ ਹੁੰਦੇ ਨੇ, ਮੈਂ 4:30 5 ਵਜੇ ਦੀ ਉੱਠੀ ਆ।
ਹਾਏ ਦੀਦੀ, ਇੰਨਾ ਝੂਠ ਕਾਹਤੋਂ ਬੋਲਦੇ ਦੀਦੀ? ਸਾਰੇ ਟੱਬਰ ਨਾਲੋਂ ਤਾਂ ਮੈਂ ਪਹਿਲਾਂ ਉੱਠ ਕੱਢਦੀ ਆਂਗੀ।
ਲੈ
ਦੇਖ ਲੈ ਕਿਵੇਂ ਝੂਠ ਬੋਲ ਰਹੀ ਆ। ਮੈਂ ਕਿੱਥੇ ਹੁੰਨੀ ਆ? ਮੈਂ ਵੀ ਘਰੇ ਹੁੰਨੀ ਆ।
ਚਲ ਕੋਈ ਨਾ ਮੰਮੀ, ਅੱਗੇ ਤੋਂ ਹੋਰ ਸਾਜਰੇ ਉੱਠ ਖੜਿਆ ਕਰੂੰ। ਦੀਦੀ, ਤੁਸੀਂ ਨਾ ਕਰਿਆ ਕਰੋ ਕੰਮ, ਮੈਂ ਆਪੇ ਕਰ ਲਿਆ ਕਰੂੰ ਜੀ।
ਜਦੋਂ ਸਾਰਾ ਕੰਮ ਧੰਦਾ ਨਿਬੇੜ ਦਿੰਦੀ ਆ ਨਾ, ਫਿਰ ਦੁਬਾਰੇ ਕਰਨ ਲੱਗੇ ਨੇ ਕੰਮ। ਸੱਚੀ ਕਹਾਉਂਦੀ ਹੈਗੀ।
ਮੰਮੀ ਚੱਲ ਮੇਰੀ ਗੱਲ ਸੁਣ, ਕੰਮਾਂ ਦਾ ਵੀ ਕੋਈ ਰੌਲਾ ਨਹੀਂ, ਕੰਮ ਵੀ ਮੈਂ ਆਪੇ ਹੀ ਕਰ ਲਿਆ ਕਰੂੰ। ਬਸ ਮੇਰੀ ਧੀ ਤੋਂ ਨਾ ਥੋੜਾ ਜਿਹਾ ਦੂਰ ਰਿਹਾ ਕਰ, ਜ਼ਿਆਦਾ ਪਿਆਰ ਦਾ ਦਿਖਾਵਾ ਕਰਨ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ? ਤੈਨੂੰ ਇੱਕ ਵਾਰ ਦੱਸਤਾ।
ਇਹ ਸਭ ਚਲਾਕ ਹੈਗੀ, ਤੈਨੂੰ ਕੀ ਪਤਾ ਗਾ? ਚਲਾਕੇ ਜਿਹੜੇ ਤੇਰੇ ਨਹੁੰ ਦਿਲ 'ਚ ਨੇ, ਉਹ ਮੇਰੇ ਨਹੁੰ 'ਚ ਪਈਆਂ ਨੇ, ਠੀਕ ਹੈ ਨਾ? ਮੇਰੀ ਪੋਤੀ ਦਾ ਹੱਥ ਲਾਉਣ ਦੀ ਕੋਈ ਲੋੜ ਨਹੀਂ। ਤੂੰ ਤਾਂ ਮਾਮਾ ਧੀਆਂ ਦਾ ਫਰਕ ਪਵਾਈ ਜਾਂਦੀ ਆ। ਉਹ ਤਾਂ ਰੋਟੀ ਵੀ ਤੇਥੋਂ ਖਾਂਦੀ ਆ ਕੁੜੀ, ਨਹਾਉਂਦੀ ਵੀ ਤੇਥੋਂ ਆ।
ਕੋਈ ਨਾ।
ਮਾਂ ਕਹਿੰਦਾ ਉਹ ਝਾਕਦੀ ਵੀ ਨਹੀਂ। ਜਾਣਦੇ ਤੂੰ ਪਾਪੜੇ ਜਾਣਦੇ ਤਾਂ ਨਹੀਂ ਕਿਸੇ ਮੈਨੂੰ ਪੋਤੇ ਪੋਤੀ ਦਾ ਮੂੰਹ ਦਿਖਾਇਆ। ਉਹਨਾਂ ਦੇ ਮਾਮਾ ਧੀਆਂ ਚ ਥਵਾ ਕੇ ਰਹਿਣ ਦੇ, ਕਲੈਣੀ ਨਾ ਹੋਵੇ ਤਾਂ।
ਇਹ ਤਾਂ ਮੈਨੂੰ ਪਤਾ ਸੀਗਾ ਵੀ ਜੇ ਮੈਂ ਨੂਰ ਨੂੰ ਚੱਕਣ ਲੱਗ ਗਈ ਨਾ, ਤੇ ਦੀਦੀ ਨੇ ਤੇ ਮੰਮੀ ਨੇ ਮੈਨੂੰ ਇੱਕ ਵਾਰ ਇਹ ਗੱਲ ਜ਼ਰੂਰ ਸੁਣਾਉਣੀ ਆ। ਪਰ ਮੈਂ ਵੀ ਕੀ ਕਰ ਸਕਦੀ ਆ ਜੇ ਹੁਣ ਰੱਬ
ਛੋਟੀ ਮਮਾ, ਤੁਝੇ ਲੈ ਕੇ ਜਾਣੀ।
ਨਾ ਪੁੱਤ, ਮੈਂ ਕਿੱਥੇ ਰੋਣਾ? ਤੂੰ ਬਾਹਰੇ ਕੀ ਕਰਨਾ ਹੈ? ਮੈਂ ਤੈਨੂੰ ਕਿਹਾ ਸੀ ਨਾ ਵੀ ਏਸੀ ਵਾਲੇ ਕਮਰੇ 'ਚ ਬਹਿ ਜਾ। ਤੂੰ ਸੋਹਣਾ ਪੁੱਤਾਂਗਾ, ਤੂੰ ਨਹਾ ਕੇ ਫਿਰ ਇਹੀ ਕੱਪੜੇ ਪਵਾ ਲਏ। ਤੂੰ ਕਹਿੰਦਾ ਮੈਂ ਨਵੇਂ ਪਾਉਣੇ ਨਹੀਂ ਹੈਗੇ। ਤੂੰ ਬਾਹਰੇ ਕੀ ਕਰਨਾ ਆ? ਹੈ ਕੀ ਲੈਣਾ ਮੇਰੇ ਸੋਹਣੇ ਪੁੱਤ ਨੇ?
ਚਾਕਲੇਟ।
ਚਾਕਲੇਟ? ਤੂੰ ਐ ਕਰ, ਚੱਲ ਤੂੰ ਰੂਮ 'ਚ ਬੈਠ ਜਾ ਕੇ, ਮੈਂ ਆਉਣੀ ਆ। ਹੱਥ ਧੋਇਆ ਮੈਂ ਮਿੱਟੀ ਵਾਲੇ ਨੇ, ਅੰਦਰ ਬਹਿ ਜਾ ਜਾ ਕੇ।
ਕਿਵੇਂ ਨਾ ਕੁੜੀ ਨੂੰ ਲਵੇ ਲਾਵਾਂ, ਸਾਰਿਆਂ ਨਾਲੋਂ ਵੱਧ ਮੋਹ ਮੇਰਾ ਕਰਦੀ ਆ। ਜੇ ਤੇ ਕੁੜੀ ਨੂੰ ਚੱਕਦੀ ਹੁੰਦੀ ਤਾਂ ਕੁੜੀ ਤੇਰੇ ਕੋਲੇ ਰਹਿੰਦੀ। ਸਾਰਾ ਦਿਨ ਤਾਂ ਵਿਚਾਰੀ ਮੈਨੂੰ ਛੋਟੀ ਮੰਮਾ ਛੋਟੀ ਮੰਮਾ ਕਰਦੀ ਰਹਿੰਦੀ। ਜੇ ਰੱਬ ਨੇ ਮੈਨੂੰ ਔਲਾਦ ਨਹੀਂ ਦਿੱਤੀ ਤੇ ਇਹਦੇ ਵਿੱਚ ਮੇਰਾ ਕੀ ਕਸੂਰ ਆ? ਮੈਂ ਵੀ ਚਾਹੁੰਦੀ ਆ ਵੀ ਮੇਰੇ ਵੀ ਜਵਾਕ ਹੋਣ। ਚੱਲ ਕੋਈ ਨਾ, ਜੋ ਕਿਸਮਤ 'ਚ ਲਿਖਿਆ ਹੋਇਆ ਨਾ ਭੋਗਣਾ ਤਾਂ ਪਊਗਾ।
ਚਰਨੋਂ ਚਾਹ ਵੀ ਲਿਆ।
ਵੀਰ ਜੀ।
ਹਾਂ ਭਾਈ।
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ ਦੱਸੋ।
ਦੀਦੀ ਪਤਾ ਮੈਨੂੰ ਕਹਿੰਦੀ ਵੀ ਨੂਰ ਨੂੰ ਨਾ ਤੂੰ ਗੋਦੀ ਨਾ ਚੱਕਿਆ ਕਰ, ਸਾਨੂੰ ਪਰਛਾਵਾਂ ਨਹੀਂ ਚਾਹੀਦਾ ਸਾਡੇ ਬੱਚੇ ਤੇ। ਵੀਰੇ ਦੇਖੀ ਮਾੜਾ ਮੋਟਾ ਦੀਦੀ ਨੂੰ ਸਮਝਾ ਦਿਓ। ਮੈਂ ਤਾਂ ਨੂਰ ਨੂੰ ਇੰਨਾ ਪਿਆਰ ਕਰਦੀ ਆ, ਮੈਂ ਤਾਂ ਕਦੇ ਉਹਨੂੰ ਮਾੜੀ ਜਿਹੀ ਖਰੋਚ ਵੀ ਨਹੀਂ ਆਉਣ ਦਿੱਤੀ ਤੇ ਝਿੜਕੀ ਕਦੇ ਵੀ ਨਹੀਂ ਹੈਗੀ। ਦੀਦੀ ਮੈਨੂੰ ਕਹਿੰਦੀ ਤੂੰ ਉਹਨੂੰ ਗੋਦੀ ਵੀ ਨਹੀਂ ਚੱਕਣਾ ਹੈਗਾ।
ਉਹਦੇ ਦਿਮਾਗ ਤੇ ਲੋਡ ਪੈ ਗਿਆ।
ਵੀਰੇ ਮੈਂ ਬਹੁਤ ਪਿਆਰ ਕਰਦੀ ਆ ਉਹਨੂੰ, ਜੇ ਨੂਰ ਮੇਰੇ ਤੋਂ ਦੂਰ ਹੋ ਗਈ ਨਾ ਮੈਂ ਨਹੀਂ ਰਹਿ ਸਕਦੀ ਉਹਦੇ ਬਿਨਾਂ।
ਉਹ ਕੋਈ ਗੱਲ ਨਹੀਂ ਭਾਈ, ਤੁਸੀਂ ਟੈਨਸ਼ਨ ਨਾ ਲਓ, ਚਰਨ ਨੂੰ ਮੈਂ ਸਮਝਾਉਣਾਗਾ। ਉਹ ਬੇਅਕਲ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਈ ਉਹ। ਉਹ ਚਰਨ ਆ ਕੀ ਕਹਿੰਦੀ ਆ?
ਕੀ ਹੋ ਗਿਆ?
ਤੂੰ ਭਲਾ ਕੁੜੀ ਨੂੰ ਕਿਉਂ ਨਹੀਂ ਉਹ ਕਰਨ ਦਿੰਦੀ, ਇਹਨੂੰ ਚੱਕਣ ਦਿੰਦੀ?
ਮੈਂ ਕਦੋਂ ਰੱਖਿਆ? 24 ਘੰਟੇ ਤਾਂ ਇਹਦੇ ਕੋਲ ਹੀ ਹੁੰਦੀ ਹੈ ਨੂਰ।
ਫਿਰ ਇਹ ਬੌਲੀ ਆ ਜਿਹੜਾ ਮੈਨੂੰ ਕਹੀ ਜਾਂਦੀ ਆ।
ਅੱਛਾ, ਤਾਂ ਮਹਾਰਾਣੀ ਨੇ ਕੰਨ ਭਾਰੀ ਦਿੱਤੇ, ਤੈਨੂੰ ਸ਼ਰਮ ਨਹੀਂ ਆਉਂਦੀ? ਨਹੀਂ ਹੈ?
ਉਹ ਇਹ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ, ਉਹ ਜਵਾਕੜੀ ਹੈ, ਉਹਨੂੰ ਕੀ ਪਤਾ ਹੈ? ਹੈਂ, ਪਿਆਰ ਦੀ ਭੁੱਖੀ ਆ ਉਹ, ਜੇ ਮਾੜਾ ਮੋਟਾ ਕਰਦੀ ਹੈ ਪਿਆਰ ਫੇਰ ਕਿੱਡੀ ਗੱਲ ਹੈਗੀ।
ਮੇਰੀ ਗੱਲ ਸੁਣੋ ਜੀ, ਮੈਂ ਰੋਕਿਆ ਹੀ ਕਦੋਂ ਆ? ਕਦੋਂ ਰੋਕਿਆ? 24 ਘੰਟੇ ਇਹਦੇ ਕੋਲ ਰਹਿੰਦੀ ਹੈ, ਇਹੀ ਨਮਾਉਂਦੀ ਧਵਾਉਂਦੀ ਹੈ, ਇਹੀ ਖਵਾਉਂਦੀ ਪਿਆਉਂਦੀ ਹੈ, ਮੇਰੇ ਕੋਲ ਤੇ ਬੈਠਣ ਹੀ ਨਹੀਂ ਦਿੰਦੀ।
ਤੂੰ ਮੈਨੂੰ ਐ ਦੱਸ, ਇਹ ਪਾਗਲ ਹੈ ਜਿਹੜੀ ਰੋਈ ਜਾਂਦੀ ਹੈ ਇਹ? ਹੈਂ?
ਦਿਖਾਵਾ ਕਰਦੀ ਹੈ, ਢੰਗ ਕਰਦੀ ਹੈ, ਪਖੰਡ ਤਾਂ ਇਹ ਤੋਂ ਸਿੱਖੇ ਕੋਈ ਇੰਨੇ।
ਮੈਂ ਕੀ ਕਿਹਾ ਦੀਦੀ? ਮੈਂ ਹੀ ਕਿਹਾ ਵੀਰੇ ਨੂੰ ਵੀ ਦੀਦੀ ਕਹਿੰਦੀ ਆ ਵੀ ਕੁੜੀ ਦੇ ਕੋਲੇ ਨਾ ਜਾਇਆ ਕਰ, ਮੈਂ ਵੀ ਉਹਨੂੰ ਬਹੁਤ ਪਿਆਰ ਕਰਦੀ ਦੀਦੀ ਮੈਂ।
ਅੱਛਾ, ਤੂੰ ਮੇਰੇ ਬੰਦੇ ਦੇ ਕੰਨ ਭਰਦੀ ਆ ਹੁਣ ਹਨਾ, ਤਾਂ ਕਿ ਤੇਰੇ ਮਗਰ ਲੱਗ ਜੇ, ਤੇਰੀ ਸਾਰੇ ਘਰ 'ਚ ਚੱਲੇ। ਆਏ ਨਹੀਂ ਤੇਰੀ ਚੱਲਣ ਦੇਣੀ, ਤੂੰ ਬਾਂਝ ਆ ਤਾਂ ਬਾਂਝ ਹੀ ਰਹੇਂਗੀ।
ਉਹ ਇਹੋ ਜਿਹੀ ਗੱਲਾਂ ਨਹੀਂ ਕਰਦੇ ਹੁੰਦੇ ਚੰਗਾ, ਇਹ ਤਾਂ ਪਰਮਾਤਮਾ ਦੀ ਦੇਣ ਹੈ। ਫੇਰ ਕੀ ਹੋ ਗਿਆ ਜੇ ਇਹ ਟਾਈਮ ਲੱਗ ਰਿਹਾ, ਕੋਈ ਹੋ ਜੂ, ਸਾਰਾ ਕੁਝ ਹੋ ਜੂਗਾ। ਬਾਂਝ ਵਾਲੀ ਕੀ ਗੱਲ ਹੈਗੀ?
ਮੇਰੀ ਗੱਲ ਤਾਂ ਸੁਣ ਲਓ, ਮੈਂ ਰੋਕਿਆ ਹੀ ਕਦੋਂ ਨੂਰ ਦੇ ਨੇੜੇ ਜਾਣ ਨੂੰ? ਉਹ ਤਾਂ ਬਸ ਮੈਂ ਇਹ ਕਹਿੰਦੀ ਸੀ ਜਦੋਂ ਵੀ ਕੋਈ ਨੂਰ ਨੂੰ ਸਵਾਲ ਕਰਦੀ ਹੈ, ਇੱਕ ਮਿੰਟ ਚ ਉੱਧਰ ਵਗ ਜਾਂਦੀ ਹੈ ਨੂਰ, ਮੈਨੂੰ ਤਾਂ ਬੁਲਾਉਂਦੀ ਵੀ ਨਹੀਂ।
ਕਾਹਨੂੰ ਅਸੀਂ ਪਾਗਲ ਆ, ਇਹ ਪਾਗਲ ਹੈ।
ਉਹ ਜਵਾਕੜੀ ਦਾ ਮੇਰੇ ਨਾਲ ਮੋਹ ਪ੍ਰੇਮ ਟੁੱਟ ਜੂਗਾ।
ਪਤਾ ਨਹੀਂ ਚੱਕਰ, ਮੈਂ ਰੋਟੀ ਨਹੀਂ ਖਾਂਦਾ, ਮੈਂ ਤਾਂ ਹੀ ਵਗ ਜਾਂਦਾ।
ਰੋਟੀ ਤਾਂ ਖਾ ਲਓ ਹੁਣ। ਆ ਸਾਰਾ ਕੁਛ ਨਾ ਤੇਰੀ ਵਜ੍ਹਾ ਨਾਲ ਹੁੰਦਾ ਹੈ। ਦੇਖ ਰੋਟੀ ਵੀ ਨਹੀਂ ਖਾ ਕੇ ਗਏ।
ਮੈਂ ਤਾਂ ਕੁਝ ਕਿਹਾ ਹੀ ਨਹੀਂ ਹੈਗਾ ਦੀਦੀ।
ਹਜੇ ਕੁਛ ਕਿਹਾ ਹੀ ਨਹੀਂ? ਮਹਾਰਾਣੀ ਸਾਹਮਣੇ ਤਾਂ ਕੰਨ ਭਰੀ ਜਾਂਦੀ ਆ ਉਹਦੇ, ਆਪਦੇ ਕੁਛ ਲੱਗਦੇ ਤੇ ਹਜੇ ਕੁਛ ਕਿਹਾ ਹੀ ਨਹੀਂ ਹੈਗਾ।
ਕੰਨ ਭਰਨ ਨੂੰ ਦੀਦੀ ਮੈਂ ਕੀ ਕਹਿਤਾ? ਮੈਂ ਤਾਂ ਇਹੀ ਕਿਹਾ ਵੀ ਦੀਦੀ ਕਹਿੰਦੀ ਆ ਨੂਰ ਕੋਲੇ ਨਹੀਂ ਜਾਣਾ।
ਚੱਲ ਕੋਈ ਨਾ, ਮੈਂ ਕਹਿਤਾ ਤੈਨੂੰ ਨੂਰ ਕੋਲੇ ਨਹੀਂ ਜਾਣਾ। ਜੇ ਅੱਜ ਤੋਂ ਬਾਅਦ ਮੇਰੀ ਕੁੜੀ ਦੇ ਜਾਂ ਮੇਰੇ ਬੰਦੇ ਦੇ ਨੇੜੇ ਤੇੜੇ ਦਿਖ ਗਈ ਨਾ, ਤਾਂ ਹਿਸਾਬ ਲਾ ਲਈ ਤੇਰੇ ਨਾਲ ਕੀ ਬਣਦਾ ਹੈਗਾ, ਸਮਝ ਗਈ?
ਹੇ ਮੇਰੇ ਮਾਲਕ, ਜੇ ਮੇਰੀ ਝੋਲੀ ਭਰੀ ਹੁੰਦੀ ਨਾ ਤੇ ਮੈਨੂੰ ਇਹਦੇ ਵਰਗੀ ਦੀਆਂ ਗੱਲਾਂ ਨਹੀਂ ਸੁਣਨੀਆਂ ਪੈਣੀਆਂ ਸੀ। ਕੁਛ ਤਾਂ ਸੋਚਦਾ ਮੇਰੇ ਬਾਰੇ ਵੀ। ਲੋਕਾਂ ਨੂੰ ਖੁਸ਼ੀਆਂ ਦੇਈ ਜਾਂਦਾ, ਮੇਰੇ ਕਰਮਾਂ 'ਚ ਇੰਨੇ ਦੁੱਖ ਕਾਹਤੋਂ ਦਿੱਤੇ ਨੇ? ਜੇ ਮੈਨੂੰ ਵੀ ਇੱਕ ਧੀ ਪੁੱਤ ਦੇ ਦਿੰਦਾ, ਤੇਰੇ ਘਰ ਕੋਈ ਘਾਟਾ ਨਹੀਂ ਹੈਗਾ ਮਾਲਕਾ। ਮੇਰੀ ਝੋਲੀ ਵੀ ਭਰ ਦੇ, ਭਰ ਦੇ ਮੇਰੀ ਝੋਲੀ ਵੀ।
ਚਲ ਸੂਟਾਂ ਨੇ ਤੈਅ ਜੀ ਲਾ ਕੇ ਰੱਖਦਾ, ਖੜੇ ਪੈਰ ਪਈ ਸੌ ਪਾਸੇ ਬਾਹਰ ਅੰਦਰ ਜਾਣਾ ਪੈ ਜਾਂਦਾ ਹੈ।
ਆ ਲਓ ਮੰਮੀ ਚਾਹ।
ਬਣ ਗਈ ਪੁੱਤ ਚਾਹ?
ਆ ਤੁਸੀਂ ਕੱਪੜੇ ਕਿਉਂ ਤੈਅ ਕਰਨ ਲੱਗ ਗਏ? ਆ ਸਾਰੇ ਕੱਪੜੇ ਪਏ ਨੇ, ਮੈਂ ਕਿਹਾ ਮੈਂ ਪ੍ਰੈਸ ਕਰੂੰਗੀ।
ਨਹੀਂ ਕੋਈ ਨਾ ਪੁੱਤ, ਕੀ ਪ੍ਰੈਸਾਂ ਨੂੰ ਐ, ਸਿਆਣੇ ਬੰਦੇ ਨੂੰ ਤਾਂ ਕੋਈ ਜਿਹੇ ਜਿਹੇ ਮਿਲ ਗਏ ਉਹੋ ਜਿਹੇ ਪਾ ਲੇ ਹੈ। ਨਾਲੇ ਗਰਮੀ ਦਾ ਮਹੀਨਾ ਪੁੱਤ, ਪ੍ਰੈਸ ਕਰਨੀ ਬਹੁਤ ਔਖੀ ਹੈ, ਪ੍ਰੈਸ ਦਾ ਸੇਕ ਮਾਰਦਾ, ਮੈਨੂੰ ਤਾਂ ਪਤਾ ਹੈਗਾ।
ਚੱਲ ਕੋਈ ਨਾ ਮਾਂ, ਤੁਹਾਨੂੰ ਪਤਾ ਤਾਂ ਹੈਗਾ ਆਪਾਂ ਸਾਰਾ ਪਰਿਵਾਰ ਪ੍ਰੈਸ ਕਰੇ ਬਿਨਾਂ ਪਾਉਂਦੇ ਨਹੀਂ ਹੈਗੇ ਕੱਪੜੇ।
ਨੀ ਧੀਏ, ਤੈਨੂੰ ਤਾਂ ਹੋਰ ਹੀ ਕੰਮ ਨਹੀਂ ਨਿਬੜਦੇ, ਸਾਰਾ ਦਿਨ ਕਦੇ ਝਾੜੂ ਲਾਤਾ, ਕਦੇ ਪੋਚਾ ਲਾਤਾ, ਘਰੇਲੂ ਕੰਮ ਨਹੀਂ ਨਿਬੜਦੇ ਪੁੱਤ। ਮੈਨੂੰ ਤਾਂ ਤੇਰੇ ਤੇ ਤਰਸ ਵਾਲਾ ਆਉਂਦਾ, ਮੈਂ ਕੀ ਕਰਾਂ?
ਚੱਲ ਕੋਈ ਨਾ ਮਾਂ, ਕੰਮ ਤਾਂ ਆਪਦਾ ਕਰਮ ਹੁੰਦਾ, ਹੌਲੀ ਹੌਲੀ ਕਰੀ ਜਾਂਦੀ ਰਹਿੰਦੀ ਐ। ਨਾਲੇ ਕਿੰਨਾ ਕੁ ਕੰਮ ਆ ਆਪਣੇ।
ਆਹੋ ਭਾਈ, ਤੂੰ ਤਾਂ ਰੋਜ਼ ਦੀ ਗਿੱਝੀ ਹੋਈ ਆ ਕੰਮ ਕਰਨ, ਤੈਨੂੰ ਤਾਂ ਆਪੇ ਨਹੀਂ ਭਾਈ ਬਾਹਲਾ ਲੱਗਦਾ। ਆਹ ਦੇਖ ਲੈ, ਆਹ ਖਾ ਖਾ ਨਾ ਤੰਦੂਰ ਵਰਗੀ ਹੋਈ ਜਾਂਦੀ ਹੈ, ਉਹ ਡੱਕਾ ਤੋੜਦੀ ਹੈ। ਮਾੜਾ ਮੋਟਾ ਉਹਨੂੰ ਵੀ ਕਹਿ ਦਿਆ ਬਰੀ ਖੜੇ ਕੋਈ ਕੰਮ ਕਰ ਲਾ।
ਮੰਮੀ ਬਹੁਤ ਕੁਝ ਕਹਿ ਕਹਿ ਕੇ ਦੇਖ ਲਿਆ, ਬਸ ਮੈਂ ਨਹੀਂ ਉਹਨੂੰ ਕਹਿੰਦੀ, ਉਹਨੂੰ ਆਪ ਨੂੰ ਵੀ ਆਉਣਾ ਚਾਹੀਦਾ ਵੀ ਦੀਦੀ ਇਕੱਲੀ ਲੱਗੀ ਪਈ ਐ, ਨਾਲ ਕਰਵਾ ਦਾਂ।
ਹੁਣ ਤਾਂ ਸ਼ਰਮ ਲਾ ਰੱਖੀ ਹੈ, ਕੀ ਕਰੀਏ।
ਮੰਮੀ ਚਲੋ ਤਾਂ ਛੱਡ, ਨਹੀਂ ਕਰਦੀ ਨਾ ਕਰਨ ਦੇ ਕੰਮ। ਮੈਂ ਐਂ ਕਹਿੰਦੀ ਸੀ ਆਪਾਂ ਗਰਮੀ ਵਾਲੇ ਸੂਟ ਨਾ ਲੈ ਕੇ ਆਈਏ, ਮਾਨਸਾ ਬਹੁਤ ਸੋਹਣੇ ਸੋਹਣੇ ਸੂਟ ਆਏ ਹੋਏ ਨੇ।
ਕੋਈ ਨਾ ਧੀਏ, ਜਾ ਆਵਾਂਗੇ ਆਪਾਂ, ਸੱਸ ਨੂੰਹਾਂ ਬਾਗ ਚੱਲਾਂਗੇ, ਜੇ ਤੇਰਾ ਜੀ ਕਰਿਆ ਹੋ ਜੇ ਕੱਪੜੇ ਲਿਆਈ।
ਨਾਲੇ ਤੁਸੀਂ ਲਿਆਇਓ।
ਉਹ ਪੁੱਤ ਮੇਰਾ ਕੀ ਹੈ, ਤੁਸੀਂ ਪਾ ਲੇ ਕਿ ਮੈਂ ਪਾ ਲੇ, ਮੇਰੀ ਨੂੰਹ ਸੋਹਣੀ ਲੱਗਣੀ ਚਾਹੀਦੀ ਆ, ਮੇਰਾ ਕੀ ਹੈ ਪੁੱਤ।
ਚੱਲ ਕੋਈ ਨਾ,
ਬਸ ਮੈਂ ਤਾਂ ਬਸ ਆਹੀ ਰੱਜ ਲੈਂਦੀ ਹਾਂ ਜਿਹੜਾ ਤੂੰ ਮੇਰਾ ਇੰਨਾ ਮੋਹ ਪਿਆਰ ਕਰਦੀ ਹੈ, ਹੈ ਮੇਰਾ ਕਿੰਨਾ ਧਿਆਨ ਰੱਖਦੀ ਹੈ ਧੀਏ।
ਚੱਲ ਕੋਈ ਨਾ ਮਾਂ।
ਮੰਮੀ ਜੀ
ਨਾਲੇ
ਐਂ ਦੱਸ।
ਰੋਟੀ ਲਿਆਵਾਂ?
ਨਾ ਨਾ ਬਸ, ਹਾਏ ਉਹੀ ਗੱਲ ਆ ਗਈ, ਜਦੋਂ ਸਾਰਾ ਕੰਮ ਹੋ ਜਾਂਦਾ ਨਾ ਬਾਅਦ ਦੇ ਵਿੱਚ ਮਿੱਠੇ ਪੋਚੇ ਮਾਰਨ ਤਾਂ ਵੀਹਾਂ ਨਾਲ ਦੀਆਂ ਤੂੰ। ਤੈਨੂੰ ਪਤਾ ਵੀ ਇਹਨੇ ਚਾਹ ਫੜਾਤੀ, ਹੁਣ ਉਹਨੇ ਰੋਟੀ ਨਹੀਂ ਖਾਣੀ।
ਨਹੀਂ, ਮੈਨੂੰ ਤਾਂ ਪਤਾ ਨਹੀਂ ਲੱਗਿਆ ਦੀਦੀ ਚਾਹ ਬਣਾ ਲਈ ਸੀਗੀ। ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਕਾਫੀ ਟਾਈਮ ਹੋ ਗਿਆ ਤੁਸੀਂ ਰੋਟੀ ਨਹੀਂ ਖਾਧੀ ਹੈਗੀ।
ਜੇ ਕਦੇ ਰਸੋਈ 'ਚ ਵੜੀ ਹੋਵੇਂ ਤਾਂ ਪਤਾ ਲੱਗੇ ਕਿਹੜੀ ਚੀਜ਼ ਬਣੀ ਪਈ ਹੈ, ਜੇ ਕਿਹੜੀ ਫੜਾਤੀ ਕਿਸੇ ਨੂੰ, ਪਤਾ ਤਾਂ ਲੱਗਦਾ ਨਹੀਂ, ਤੇ ਕਮਰੇ 'ਚੋਂ ਨਹੀਂ ਬਾਹਰ ਨਿਕਲਦੀ।
ਹਾਂ
ਨਹੀਂ ਦੀਦੀ, ਮੈਂ ਤਾਂ ਪੋਚੇ ਲਾ ਕੇ ਆਈ ਹਾਂ ਬਾਹਰ।
ਹਾਏ,
ਤੂੰ ਤਾਂ ਪੋਚੇ ਦੇ ਉੱਤੇ ਹੀ ਪੋਚਾ ਘਸਾਈ ਜਾਂਦੀ ਰਹਿੰਦੀ ਆ। ਪੋਚੇ ਲੱਗੇ ਤੇ ਮਾੜਾ ਜਿਹਾ ਪਾਣੀ ਡੁੱਲ ਜਾਂਦਾ, ਉਹੀ ਜ਼ਿੰਮੇਵਾਰੀ ਜੀ ਨਿਭਾਉਣ ਲੱਗ ਜਾਂਦੀ ਐ।
ਸੱਚੀ ਬਣਦੀ ਆ ਇਹ ਵੀ ਪਤਾ ਨਹੀਂ ਸਾਰਾ ਕੰਮ ਮੈਂ ਕਰਦੀ ਆ।
ਚੱਲ ਮੰਮੀ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਨਾਲੇ ਤਾਂ ਆਪਾਂ ਸੂਟ ਲੈ ਆਵਾਂਗੇ, ਨਾਲੇ ਉਹਨੂੰ ਨੂਰ ਨੂੰ ਲਿਆ ਦਾਂਗੇ, ਉਹਦੇ ਵੀ ਨਹੀਂ ਹੈਗੇ ਵਿਚਾਰੇ।
ਠੀਕ ਹੈ, ਠੀਕ ਹੈ, ਠੀਕ ਆਹੋ।
ਕੱਪੜੇ ਲੈਣ ਜਾਂਦੇ ਹੋ? ਮੈਨੂੰ ਵੀ ਲੈ ਚੱਲੋ, ਮੈਂ ਵੀ ਲਿਆਉਂ ਇੱਕ ਸੂਟ ਆਪਣਾ। ਤੇ ਨਾਲੇ ਮੰਮੀ, ਮੈਂ ਨਾ ਹਨਾ ਟੋਟਿਆਂ ਚੋਂ ਕੱਪੜੇ ਦੇਖ ਕੇ ਲਿਆਉਂਗੀ, ਆਪਣੀ ਨੂਰ ਵਾਸਤੇ ਫਰਾਕਾਂ ਸਿਮਣੀਆਂ ਨੇ।
ਬਸ ਸੁੱਖੀ ਸੰਦ ਨਾ ਮੇਰੀ ਧੀ ਵਾਸਤੇ ਟੋਟੇ ਨਾ ਕਿਹਾ ਕਰ, ਕਲਮੂਹੀਏ ਪੀਸ ਹੁੰਦੇ ਨੇ।
ਬਸ ਆਹੀ ਇਹਦੀ ਜਵਾਨ ਕਾਲੀ ਐ, ਮੈਨੂੰ ਤੇਰੀਆਂ ਇਹਨਾਂ ਗੱਲਾਂ ਤੋਂ ਗੁੱਸਾ ਚੜਦਾ। ਨਾ ਦੇਖ ਲੈ, ਮੇਰੇ ਪੁੱਤ ਦੇ ਸ਼ਗਨ ਮਨਾ ਲਿਆ ਕਰ, ਆ ਚਿੱਟੀ ਚੁੰਨੀ ਲੈ ਲੈਣੀ, ਅੱਗ ਲਾ ਲੈਣੀ ਐ। ਮੇਰਾ ਜੀ ਕਰਦਾ ਨਾ ਚੁੱਲ੍ਹੇ ਚੜਾ ਦਾਂ ਇਸ ਨੂੰ ਚੁੰਨੀ ਨੂੰ।
ਮੰਮੀ
ਮੰਮੀ, ਨਾਲੇ ਮੇਰੀ ਗੱਲ ਸੁਣ, ਜਿੰਨੇ ਮਰਜ਼ੀ ਤੈਨੂੰ ਇਹਨੂੰ ਪਿੱਛੇ ਜੇ ਦੋ ਸੂਟ ਲਿਆ ਕੇ ਦਿੱਤੇ ਸੀ, ਉਹ ਪਾਏ ਨੇ ਇਹਨੇ ਕਦੇ? ਜਿੰਨੇ ਮਰਜ਼ੀ ਸੂਟ ਲਿਆ ਕੇ ਤੇ ਆਹ ਸੜਿਆ ਜਿਹਦੇ ਪੇਕਿਆਂ ਨੇ ਦਿੱਤਾ ਸੀ ਫਿੱਕਿਆ ਜਿਹਾ ਸੂਟ, ਉਹ ਪਾਈ ਫਿਰਦੀ ਹੈ, ਦੇਖ ਲੈ, ਇਹਨੂੰ ਨਹੀਂ ਲਾਉਂਦੀ ਹੈਗੀ।
ਹਾਂ,
ਨਾ ਦੀਦੀ, ਉਹਨਾਂ ਨੇ ਨਹੀਂ ਦਿੱਤਾ ਇਹ, ਇਹ ਤਾਂ ਮੰਮੀ ਨੇ ਲਿਆ ਕੇ ਦਿੱਤਾ ਸੀਗਾ ਮੈਨੂੰ। ਇਹ ਤਾਂ ਜਿਹੇ ਜਿਹੇ ਤੁਸੀਂ ਲਿਆ ਦਿੰਦੇ ਹੋ ਮੈਂ ਪਾ ਲੈਂਦੀ ਹਾਂ ਜੀ, ਮੈਨੂੰ ਕਿਹੜਾ ਕਦੇ ਤੁਸੀਂ ਲੈ ਕੇ ਗਏ ਨਾਲ।
ਚੁੰਨੀ ਇਹਦੇ ਨਾਲ ਆਹ ਲੱਗਦੀ ਨਹੀਂ, ਆਹ ਚੁੰਨੀ ਲੱਗਦੀ ਨਹੀਂ, ਚਿੱਟੀ ਜ਼ਰੂਰੀ ਹੈ ਲੈਣਾ।
ਮੰਮੀ ਤੁਸੀਂ ਲਿਆ ਕੇ ਦਿੱਤੀ ਸੀ, ਮੈਂ ਉਹੀ ਲੈ ਲਈ ਫਿਰ।
ਅਸੀਂ ਲਿਆ ਕੇ ਦਿੱਤੇ ਸੀ ਨਾਲੇ ਹੋਰ।
ਚੱਲ ਠੀਕ ਹੈ, ਮੰਮੀ ਨੇ ਲਿਆਤੀ, ਉਹ ਗੂੜੀ ਹੋਣੀ ਆ, ਫਿਰ ਜਦੋਂ ਫਿੱਕੀ ਹੋ ਗਈ ਫਿੱਟ ਕੇ ਸਿੱਟ ਦੇ ਇਹਨੂੰ, ਕਿ ਤੈਨੂੰ ਕੁਛ ਜੁੜਦਾ ਨਹੀਂ ਹੈਗਾ।
ਹੋਰ ਚੁੰਨੀ ਨਹੀਂ ਹੈਗੀ ਦੀਦੀ ਕਾਟਨ ਦੀ, ਆ ਤੁਹਾਡੇ ਵਾਂਗੂ ਮੇਰੇ ਤੋਂ ਸੂਟਾਂ ਨਾਲ ਦੀਆਂ ਲੈਤੀਆਂ ਨਹੀਂ ਜਾਂਦੀਆਂ।
ਨਾ ਵੀਰੇ ਦੀ ਕਮਾਈ ਸਾਰੀ ਤੈਨੂੰ ਫੜਾ ਕੇ ਜਾਂਦਾ, ਕਿੱਥੇ ਜਾਂਦਾ, ਜਮ੍ਹਾਂ ਕਰਵਾਉਣੀ ਆ ਉਹਨੂੰ?
ਦੀਦੀ ਮੈਨੂੰ ਤਾਂ ਕਦੇ ਵੀਰੇ ਨੇ ਪੈਸੇ ਨਹੀਂ ਦਿੱਤੇ ਤੁਹਾਡੇ ਨੇ, ਸਾਰੇ ਪੈਸੇ ਮੰਮੀ ਦੇ ਖਾਤੇ 'ਚ ਆਉਂਦੇ ਨੇ।
ਮੈਂ ਤੇਰੇ ਘਰ ਵਾਲੇ ਦੀ ਗੱਲ ਕਰਦੀ ਆ।
ਉਸੇ ਦੀ ਗੱਲ ਕਰਦੀ ਦੀਦੀ ਮੈਂ ਵੀ, ਵੀ ਤੇਰੇ ਵੀਰੇ ਨੇ ਮੈਨੂੰ ਕਦੇ ਪੈਸੇ ਫੜਾਏ ਨਹੀਂ, ਉਹ ਤਾਂ ਕਹਿ ਦਿੰਦਾ ਮੰਮੀ ਤੋਂ ਲੈ ਲਈ, ਮੰਮੀ ਦੇ
ਦੇਖ ਲੈ,
ਚੱਲ ਕੋਈ ਨਾ, ਫਿਰ ਘਰ ਤਾਂ ਸਾਂਝਾ ਹੀ ਐ, ਫਿਰ ਕੀ ਹੋ ਗਿਆ?
ਖਾਤੇ 'ਚ।
ਸੱਚੀ ਬਣਦਾ ਸੱਚੀ।
ਬਰਤਨ ਜੋਗੇ ਤਾਂ ਮੰਮੀ ਦੇ ਕੇ ਜਾਂਦਾ ਹੈ, ਜਾਣ ਕੇ ਕਰਦੀ ਐ।
ਹਾਂ, ਕਲੈਣੀ ਨਾ ਹੋਵੇ ਤਾਂ।
ਫਿਰ ਹੁਣ ਮੈਨੂੰ ਲੈ ਕੇ ਨਹੀਂ ਜਾਂਦੇ ਤੁਸੀਂ ਸੂਟ ਲੈਣ ਵਾਸਤੇ?
ਕੋਈ ਨਾ, ਲਿਆ ਦੂੰਗੀ ਤੈਨੂੰ, ਭੀਖੀ ਪਏ ਨੇਗੇ ਬਥੇਰੇ।
ਭਿੱਖੀ ਤੋਂ ਲਿਆ ਦੀ ਚਾਹੇ ਮੋੜਲੇ ਤੋਂ ਲਿਆ ਦੀ, ਵਧੀਆ
ਹਾਂ,
ਮੈਂ ਨੂਰ ਵਾਸਤੇ ਦੇਖ ਲਿਓ ਮੰਮੀ।
ਸੂਟ ਲਿਆ।
ਮੇਰੀ ਗੱਲ ਸੁਣ ਲੈ, ਅਸੀਂ ਹੈਗੀਆਂ ਨੂਰ ਨੂੰ ਕੱਪੜੇ ਲਿਆਉਣ ਵਾਸਤੇ, ਬਾਲੀ ਤੂੰ ਨੂਰ ਦੀ ਹੇਜਲੀ ਆ ਗਈ ਜੇ ਤੈਨੂੰ।
ਲੈ, ਨਾਲੇ ਜੇ ਇੰਨਾ ਹੀ ਸ਼ੌਂਕ ਸੀ ਤੂੰ ਜੰਮ ਲੈਂਦੀ ਨਾ ਫਿਰ।
ਹਾਂ, ਨੂਰ ਨੂਰ ਲਾਈ ਹੈਗੀ। ਚੱਲ ਵੀਰ
ਚੱਲ ਮੈਂ ਆ ਜਾਨ ਆ, ਚੱਕ ਲੈ ਚਾਹ, ਕਿਹੜੀ ਪੀਣ ਦੇਊਗੀ ਤੈਨੂੰ।
ਆ, ਬਸ ਪੀ ਲਈ ਮੈਂ ਤਾਂ, ਜਹੀ ਨਾ ਪੀ ਲਈ, ਕੀ ਕਰਾਂ, ਤਪਾ ਮਾਰੇ ਕਿੱਥੇ ਮਾੜੇ ਕਰਮ ਵਾਲੀ ਘਰ ਚ ਆਈ ਐ।
ਹਰ ਟਾਈਮ ਤਾਂ ਮੈਂ ਰੱਬ ਨੂੰ ਵੀ ਨਹੀਂ ਮਿਹਣਾ ਦੇ ਸਕਦੀ ਵੀ ਤੂੰ ਮੇਰੀ ਝੋਲੀ ਲਾਲ ਨਹੀਂ ਪਾਇਆ, ਪਰ ਤੂੰ ਦੇਖਦੀ ਚੱਲ ਦੀਦੀ, ਆਹ ਜਿਹੜਾ ਤੁਸੀਂ ਮੈਨੂੰ ਮਿਹਣਾ ਦਿੰਦੇ ਹੋ ਨਾ ਵੀ ਤੂੰ ਬੱਚਾ ਨਹੀਂ ਕਰ ਸਕਦੀ, ਬੱਚਾ ਨਹੀਂ ਕਰ ਸਕਦੀ, ਹੁਣ ਮੈਂ ਤੈਨੂੰ ਦੱਸੂੰਗੀ ਵੀ ਜਵਾਕ ਬਿਨਾਂ ਰਹਿਣਾ ਕਿੰਨਾ ਮੁਸ਼ਕਿਲ ਹੈ। ਤੂੰ ਦੇਖਦੀ ਚੱਲ ਤੇਰੇ ਨਾਲ ਬਣਦਾ ਕੀ ਆ।
ਨੂਰ ਕਿੱਧਰ ਭੱਗ ਗਈ? ਨੂਰ, ਨੂਰ ਬੇਟਾ, ਨੂਰ, ਕਿੱਥੇ ਐ ਤੂੰ? ਵਾਸ਼ਰੂਮ 'ਚ ਵੀ ਨਹੀਂ। ਨੂਰ! ਮਾਂ, ਮੰਮੀ, ਮੰਮੀ, ਨੂਰ ਪਤਾ ਨਹੀਂ ਕਿੱਧਰ ਭੱਗ ਗਈ।
ਹਾਂ ਪੁੱਤ,
ਮੈਂ ਤਾਂ ਸਾਰਾ ਘਰ ਦੇਖ ਲਿਆ, ਪਤਾ ਨਹੀਂ ਕਿੱਧਰ ਗਈ ਆ।
ਮੌਸਮ ਤੇ ਦੇਖ ਲਿਆ?
ਵਾਸ਼ਰੂਮ 'ਚ ਵੀ ਦੇਖ ਲਿਆ।
ਫਿਰ ਐ
ਲਵਪ੍ਰੀਤ ਕੋਲ ਤਾਂ ਆਪਾਂ ਭੇਜਦੇ ਵੀ ਨਹੀਂ। ਲਵਪ੍ਰੀਤ!
ਹਾਂਜੀ।
ਨੂਰ ਤੇਰੇ ਕੋਲ ਹੈ?
ਨਾ ਦੀਦੀ, ਮੇਰੇ ਕੋਲ ਤਾਂ ਹੈ ਨਹੀਂ।
ਫਿਰ ਐ ਕਿੱਧਰ ਭੱਗ ਗਈ?
ਫਿਰ ਨੂਰ ਕਿੱਥੇ ਭੱਗ ਗਈ? ਗਵਾਂਢੀਆਂ ਦੇ ਵੀ ਆਪਣੇ ਤੋਂ ਬਿਨਾਂ ਜਾਂਦੀ ਨਹੀਂ ਉਹ ਕੱਲੀ।
ਦੀਦੀ, ਮੈਨੂੰ ਕੀ ਪਤਾ ਹੁਣ, ਕਿਆ ਦਿਨ ਹੋ ਗਏ, ਵਿਚਾਰੀ ਮੇਰੇ ਕੋਲ ਤਾਂ ਘੱਟ ਹੀ ਆਉਂਦੀ ਹੈ। ਤੁਸੀਂ ਕਿਹਾ ਹੋਊਗਾ ਉਹਨੂੰ ਵੀ ਜਾਣਾ ਨਹੀਂ ਹੈਗਾ।
ਹਾਏ ਮੈਂ ਮਰ ਜਾ।
ਭੈਣ ਬਣ ਕੇ ਦੱਸ ਦੇ ਜੇ ਤੈਨੂੰ ਪਤਾ, ਦੱਸ ਦੇ।
ਲੈ ਦੀਦੀ, ਮੈਨੂੰ ਕੀ ਪਤਾ ਨੂਰ ਕਿੱਥੇ ਹੈਗੀ।
ਮੰਮੀ, ਨੂਰ ਕਿੱਥੇ ਭੱਗ ਗਈ?
ਕੋਈ ਨਾ ਪੁੱਤ, ਦੇਖਦੇ ਆਪਾਂ, ਜਾ ਬਾਹਰੇ ਦੇਖ ਲੈਣੇ।
ਨੂਰ!
ਮੈਂ ਇਹਨਾਂ ਨੂੰ ਫੋਨ ਕਰਦੀ ਆ।
ਕਰਦੇ ਫੋਨ ਕਰਦੀ ਹੈ।
ਮੇਰਾ ਫੋਨ ਕਿੱਥੇ ਆ? ਮੈਂ ਫੋਨ ਕਰਦੀ ਆ।
ਹਾਏ ਮੈਂ ਮਰ ਜਾ, ਹਾਏ ਰੱਬਾ, ਮੇਰੀ ਪੋਤੀ ਤੇ ਆ ਜੇ। ਖਬਰਾਂ ਚੰਦਰੀ ਕਿੱਥੇ ਗਈ ਹੈ?
ਹਾਂ ਬਿੰਦਰ, ਅਬੇ ਨੂਰ ਉਰੇ ਤਾਂ ਨਹੀਂ ਆਈ? ਪਤਾ ਨਹੀਂ ਯਾਰ, ਸਵੇਰ ਦੇ ਲੱਭਣ ਲੱਗੇਗੇ।
ਬਸ ਮੰਮੀ।
ਅੱਛਾ ਸਰ, ਜੇ ਪਤਾ ਲੱਗਿਆ ਦੱਸੀ ਚੰਗਾ ਯਾਰ।
ਕੀ ਕਹਿੰਦਾ ਬਈ?
ਠੀਕ ਹੈ ਵੀ ਉਹ ਉੱਥੇ ਵੀ ਨਹੀਂ ਹੈਗੀ।
ਹੈ ਵੀਰੇ,
ਮੈਂ ਤਾਂ ਆਪਣੇ ਸਾਰੇ ਗੁਆਂਢੀ ਨੇ ਪਤਾ ਕਰ ਲਿਆ ਹੁਣ ਤਾਂ।
ਸੁਣ ਲਿਆ?
ਹਾਏ ਮੇਰੀ ਨੂਰ ਕਿੱਥੇ ਭੱਗ ਗਈ?
ਉਦੋਂ ਤਾਂ ਧਿਆਨ ਨਹੀਂ ਰੱਖਣਾ, ਜੇ ਮੇਰੇ ਲਵੇ ਲੱਗਦੀ ਸੀ ਉਦੋਂ ਤਾਂ ਇਹਨੂੰ ਵੀ ਮਿਰਚਾਂ ਲੱਗਦੀਆਂ ਸੀਗੀਆਂ ਵੀ ਹਾਂ ਕੁੜੀ ਉਹਦੇ ਕੋਲੇ ਕਿਉਂ ਜਾਂਦੀ ਆ। ਤੁਹਾਨੂੰ ਪਤਾ ਜ਼ਮਾਨਾ ਕਿੰਨਾ ਮਾੜਾ, ਲੱਭ ਲਓ ਹੁਣ ਕਿੱਥੋਂ ਲੱਭੋਗੇ ਕੁੜੀ ਨੂੰ।
ਸਾਨੂੰ ਕੀ ਪਤਾ ਸੀ, ਸਾਨੂੰ ਕੁਝ ਨਹੀਂ ਪਤਾ ਸੀ ਨੂਰ ਇੱਕਦਮ ਕਿੱਧਰ ਗਾਇਬ ਹੋ ਗਈ, ਪਤਾ ਹੀ ਨਹੀਂ ਲੱਗਿਆ।
4 ਦਿਨਾਂ ਦੀ ਮੈਂ ਹੀ ਨਹੀਂ ਦੇਖਭਾਲ ਕਰੀ ਕੁੜੀ ਦੀ, ਆ ਖੋ ਕੇ ਧਰਤੀ।
ਮੇਰੀ ਗੱਲ ਸੁਣ ਲੈ, ਥਾਣੇ ਠੂਣੇ ਰਿਪੋਰਟ ਕਰ ਦੋ ਭਾਈ,
ਵੀਰੇ, ਪੁਲਿਸ ਵਾਲਿਆਂ ਨੂੰ ਫੋਨ ਕਰ ਦੇ,
ਤੁਸੀਂ ਜਲਦੀ ਥਾਣੇ 'ਚ ਜਾ ਕੇ ਨਾ ਰਿਪੋਰਟ ਕਰਾ ਕੇ ਆਓ ਵੀ ਪਤਾ ਨਹੀਂ ਕਿੱਧਰ ਗਈ ਹੈ।
ਪੁਲਿਸ ਵਾਲਿਆਂ ਨੂੰ ਫੋਨ।
ਛੇਤੀ ਜਾਓ, ਟਾਈਮ ਨਾ ਲਾਓ।
ਚੰਦਰੀ ਕਿਤੇ।
ਫੋਨ ਕਰ ਦੇ ਵੀਰੇ, ਘਰੇ ਬੈਠ ਕੇ ਫੋਨ ਹੋ ਜਾਊਗਾ, ਉਹ ਤੋਂ ਥਾਣੇ ਜਾਣਾ ਕੀ ਜ਼ਰੂਰੀ ਆ।
ਮੇਰੀ ਪੋਤੀ ਇੰਨੀ ਡਰਦੀ ਤੀ ਵਿਚਾਰੀ, ਕਦੇ ਬਾਹਰ ਨਹੀਂ ਤੀ ਖੇਡਦੀ, ਬੀਚ ਇੰਨਾ ਡਰਦੀ ਤੀ।
ਤੁਹਾਡੀ ਵਜ੍ਹਾ ਨਾਲ ਹੋਇਆ ਸਾਰਾ ਕੁਛ ਮਾਂ, ਜੇ ਤੂੰ ਉਹਨੂੰ ਉਂਗਲਾਂ ਲਾਉਂਦੀ ਸੀ ਨਾ ਤਾਂ ਹੀ ਮੇਰੇ ਤੋਂ ਦੂਰ ਕਰੀ ਕੁੜੀ, ਤਾਂ ਹੀ ਹੁਣ ਲੱਭਦੀ ਨਹੀਂ ਹੈਗੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਸਰ ਜੀ, ਇੱਕ ਰਿਪੋਰਟ ਲਿਖਾਉਣੀ ਸੀਗੀ, ਮੇਰੀ ਗੁੜੀਆ ਮਿਸਿੰਗ ਹੈ ਜੀ। ਹਾਂਜੀ, 3 ਕੁ ਸਾਲਾਂ ਦੀ ਹੈ ਜੀ। ਹਾਂਜੀ ਹਾਂ, ਵਾਰਡ ਨੰਬਰ 6 'ਚ ਜੀ। ਹਾਂਜੀ ਹਾਂਜੀ ਹਾਂ, ਠੀਕ ਹੈ ਜੀ, ਧੰਨਵਾਦ। ਆਉਣਗੇ ਉਹ ਤੇ ਕਹਿੰਦੇ ਕੋਈ ਗੱਲ ਨਹੀਂ, ਤੇ ਉਰੇ ਆ ਕੇ ਕੰਪਲੇਂਟ ਲਿਖਾ ਲੈਣਾ।
ਤੁਸੀਂ ਵੀ ਇੱਕ ਵਾਰ ਇੱਧਰ ਉੱਧਰ ਦੇਖ ਆਓ ਜੀ ਤੁਸੀਂ,
ਵੀਰੇ, ਕਿਹੜਾ ਨਾਲ ਵਾਲੀ ਗਲੀ ਗੁਲੀ ਚ ਦੇਖਿਆ ਉਹ ਕਿਸੇ ਦੇ।
ਮੇਰੀ ਉਹ ਆਪਣੇ ਉਹ ਜਾ ਕੇ ਆਉਣਾ ਮੈਂ ਸਕੂਲ ਕਣੀ, ਚੰਗਾ।
ਦੇਖ ਆਓ।
ਕਿਸੇ ਨਾਲ ਲੈ ਜਾ, ਨਾਲ ਲੈ ਜਾ ਭਾਈ ਕਿਸੇ ਨੂੰ, ਤਿੰਨ ਚਾਰ ਬੰਦੇ ਵਗ ਜਾਓ ਤੁਸੀਂ।
ਹਾਂ, ਕਈ ਵਾਰ ਜਵਾਕ, ਹਾਂ ਕੋਈ ਨਾ ਕੋਈ ਨਾ, ਮੈਂ ਆਪ ਹੀ ਜਾ ਕੇ ਦੇਖ ਕੇ ਆਉਣਾ। ਤਾਂ ਜੇ ਘਰੇ ਆ ਗਈ ਮੈਨੂੰ ਫੋਨ ਕਰ ਦਿਓ ਮਾੜਾ ਜਿਹਾ।
ਮੰਮੀ, ਪਤਾ ਨਹੀਂ ਕਿਹੜੇ ਹਾਲ 'ਚ ਹੋ ਗਈ ਵਿਚਾਰੀ, ਮੈਨੂੰ ਤਾਂ ਡਰ ਲੱਗੀ ਜਾਂਦਾ ਹੈ, ਕਿਤੇ ਕੋਈ ਹੋਈ ਨਾ।
ਆਹੋ, ਹੁਣ ਤਾਂ ਡਰ ਲੱਗਣਾ ਹੀ ਆ। ਜਦੋਂ ਮੈਂ ਸੀਨੇ ਨਾਲ ਲਾ ਕੇ ਰੱਖਦੀ ਸੀ ਉਦੋਂ ਤਾਂ ਤੈਨੂੰ ਵੀ ਇਹ ਵਹਿਮ ਸੀ ਵੀ ਤੇ ਕੁੜੀ ਮੇਰੀ ਨਾ ਬਣ ਜੇ।
ਏ ਨੂਰ,
ਹੁਣ ਚੰਗੀ ਆ।
ਏ ਨੂਰ ਕਿੱਥੇ ਹੈ?
ਐਪਲੀਕੇਸ਼ਨ ਆਪਣੀ ਹੈ ਜੀ?
ਹਾਂਜੀ, ਉਹ ਫੋਟੋ ਤੁਹਾਨੂੰ ਸੈਂਡ ਕਰਤੀ ਸੀ ਜੀ ਗੁੜੀਆ ਦੀ।
ਹੂੰ। ਮਾਤਾ, ਤੁਸੀਂ ਕੀ ਲੱਗਦੇ ਹੋ ਗੁੜੀਆ ਦੇ?
ਮੇਰੀ ਪੋਤੀ ਹੈ ਜੀ।
ਪੋਤੀ ਹੈ ਤੇ ਤੁਹਾਡੀ ਬੇਟੀ ਆ?
ਹਾਂਜੀ ਹਾਂਜੀ।
ਤੇ ਆਪਾਂ ਜੀ?
ਮੇਰੀ ਵੀ ਬੇਟੀ ਹੈ ਜੀ ਉਹ।
ਤੇ ਤੁਸੀਂ ਭੈਣ ਜੀ?
ਮੇਰੀ ਵੀ ਬੇਟੀ ਆ, ਮੈਂ ਉਹਦੀ ਚਾਚੀ ਲੱਗਦੀ ਆ।
ਅੱਛਾ, ਤੇ ਜਿਸ ਦਿਨ ਬੱਚੀ ਗਾਇਬ ਹੋਈ ਸੀ ਤੁਸੀਂ ਕੀ ਕਰਦੇ ਸੀ?
ਪਤਾ ਨਹੀਂ, ਘਰ 'ਚ ਖੇਡ ਹੀ ਰਹੀ ਸੀ ਸਰ, ਇੱਕਦਮ ਗਾਇਬ ਹੋ ਗਈ, ਪਤਾ ਹੀ ਨਹੀਂ ਚੱਲਿਆ। ਅਸੀਂ ਅੰਦਰ ਬੈਠੇ ਸੀ ਰੂਮ 'ਚ, ਬੱਚੀ ਵਿਹੜੇ 'ਚ ਹੀ ਖੇਡ ਰਹੀ ਸੀ।
ਤੇ ਭੈਣ ਜੀ, ਤੁਸੀਂ ਕਿੱਥੇ ਸੀ?
ਮੈਂ ਵੀ ਘਰ ਦਾ ਕੰਮ ਹੀ ਕਰ ਰਹੀ ਸੀ ਜੀ। ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗਿਆ ਵੀ ਗੁੜੀਆ ਕਦੋਂ ਗਾਇਬ ਹੋ ਗਈ। ਮੈਂ ਤਾਂ ਇਹਨਾਂ ਦਾ ਰੌਲਾ ਸੁਣ ਕੇ ਫੇਰ ਪਤਾ ਲੱਗਿਆ ਵੀ ਨੂਰ ਘਰੇ ਨਹੀਂ ਹੈਗੀ।
ਅੱਛਾ।
ਪਤਾ ਹੀ ਨਹੀਂ ਜੀ ਕੀ ਭਾਣਾ ਸਾਡੇ ਨਾਲ ਵਰਤਿਆ ਹੈ, ਕੀ ਨਾ ਵਰਤਿਆ ਹੈ। ਅੱਜ ਤੱਕ ਕਦੇ ਕਿਸੇ ਦਾ ਜੀ ਬੁਰਾ ਨਹੀਂ ਕੀਤਾ। ਸਭ ਦੇ ਬੱਚਿਆਂ ਨਾਲ ਪਿਆਰ ਕਰਦੀ ਹਾਂ ਮੈਂ, ਸਭ ਦੀ ਹਮਦਰਦੀ ਕਰਦੀ ਹਾਂ। ਆਹ ਪਤਾ ਨਹੀਂ ਕੀ ਭਾਣਾ ਵਰਤ ਗਿਆ ਸਾਡੇ ਨਾਲ।
ਮਤਲਬ ਉਸ ਦਿਨ ਤੁਸੀਂ ਘਰੇ ਹੀ ਸੀਗੇ?
ਘਰੇ ਸੀ ਭਾਈ, ਸਾਰੇ ਘਰੇ ਤੇ।
ਮੈਂ ਹੀ ਇਕੱਲਾ ਡਿਊਟੀ ਤੇ ਗਿਆ ਹੋਇਆ ਸੀ ਜੀ ਬਾਰੇ।
ਘਰੇ ਹੁੰਦੇ ਆ।
ਇਹਨੇ ਫੋਨ ਕਰਕੇ ਮੈਨੂੰ ਬੁਲਾਇਆ।
ਮੈਂ ਜੀ ਤੋਂ ਜਿੰਨਾ ਪੁੱਛ ਰਿਹਾ ਨਾ, ਓਨਾ ਹੀ ਜਵਾਬ ਦਿਓ। ਤੁਸੀਂ ਦੱਸੋ ਭੈਣ ਜੀ।
ਹਾਂਜੀ, ਮੈਂ ਵੀ ਘਰੇ ਸੀ ਜੀ।
ਘਰੇ ਹੀ ਸੀਗੇ?
ਹਾਂਜੀ।
3 ਵਜੇ ਵੀ ਤੁਸੀਂ ਘਰੇ ਸੀ? ਇਹ ਤੁਹਾਨੂੰ ਪਤਾ ਕਦੋਂ ਲੱਗਿਆ ਭੈਣ ਜੀ ਵੀ ਤੁਹਾਡੀ ਬੱਚੀ ਹੈ ਨਹੀਂ ਘਰੇ?
ਤਕਰੀਬਨ 4, 4:30 ਦਾ ਟਾਈਮ ਸੀ, 4 ਵਜੇ ਟਾਈਮ ਸੀ ਸਰ।
ਓਕੇ, ਉਸ ਟਾਈਮ ਤੁਸੀਂ ਘਰੇ ਸੀਗੇ?
ਹਾਂਜੀ, ਸਾਰੇ ਘਰੇ ਸੀ ਜੀ।
ਮੈਂ 3 ਵਜੇ ਪੁੱਛ ਰਿਹਾ, 3 ਵਜੇ ਤੁਸੀਂ ਘਰੇ ਸੀਗੇ?
ਹਾਂਜੀ, ਮੈਂ ਤਾਂ ਕਿਤੇ ਬਾਹਰ ਜਾਂਦੀ ਨਹੀਂ ਜੀ, ਘਰੇ ਹੀ ਹੁੰਦੀ ਹਾਂ।
ਦੇਖੋ ਸਰ, 3 ਵਜੇ ਤਾਂ ਅਸੀਂ ਸੋ ਰਹੇ ਸੀ ਜੀ। ਮੈਂ ਜਾਗਦੀ ਸੀ ਰੂਮ 'ਚ, ਮੰਮੀ ਸੋ ਰਹੇ ਸੀ ਉਦੋਂ।
ਆਹ ਦੇਖਿਓ ਕੌਣ ਹੈ ਇਹ ਸਕੂਟੀ ਤੇ, ਦੇਖਿਓ ਕੌਣ ਆ?
ਨੂਰ, ਨੂਰ ਨੂੰ ਸਕੂਟਰੀ ਤੇ ਤੂੰ ਲੈ ਕੇ ਗਈ ਸੀ?
ਆ ਕੀ?
ਦੇਖੀ ਮਾਂ, ਤੂੰ ਲੈ ਕੇ ਗਈ ਸੀ? ਫਿਰ ਨੂਰ ਕਿੱਥੇ ਹੈ? ਮੈਂ ਕੀ ਪੁੱਛਦੀ ਆ, ਨੂਰ ਕਿੱਥੇ ਹੈ? ਦੱਸ ਮੇਰੀ ਨੂਰ ਕਿੱਥੇ ਹੈ? ਤੈਨੂੰ ਪਤਾ ਨਾ, ਤੂੰ ਹੀ ਲੈ ਕੇ ਗਈ ਸੀ ਨਾ ਸਕੂਟਰੀ ਤੇ।
ਦੱਸ ਮੇਰੀ ਪੋਤੀ ਕਿੱਥੇ ਹੈ?
ਸਿੱਧੇ ਹੋ ਗਏ ਸਰ, ਪੁੱਛੋ ਜੀ ਆਹ ਸਾਰਾ।
ਭੈਣ ਜੀ, ਮੈਂ ਲਾਸਟ ਵਾਰੀ ਪੁੱਛ ਰਿਹਾ।
ਮੈਨੂੰ ਨਹੀਂ ਪਤਾ।
ਤੈਨੂੰ ਨਹੀਂ ਪਤਾ? ਸਾਰਾ ਪ੍ਰੂਫ ਹੈ ਸਰ ਕੋਲ, ਵੀਡੀਓ ਬਣੀ ਹੋਈ ਆ। ਦੱਸ।
ਬੱਚੀ ਤੁਹਾਡੇ ਨਾਲ ਸੀ ਸਕੂਟੀ ਤੇ।
ਮੈਨੂੰ ਨਹੀਂ ਪਤਾ ਕਿੱਥੇ ਆ।
ਨਾ ਫਿਰ ਆਹ ਕਿੱਥੇ ਲਈ ਜਾਂਦੀ ਹੋ ਸਕੂਟਰ ਤੇ ਚੜਾ ਕੇ? ਦੱਸ ਦੇ ਬੈਰ ਨੇ।
ਇਹ ਉਸੇ ਦਿਨ ਦੀ ਆ, 3:15 ਵਜੇ। ਦੇਖੋ ਗੌਰ ਨਾਲ ਤੁਸੀਂ ਇਹਨੇ
ਤਿੰਨ ਤਾਂ ਬਾਅਦ ਹੀ ਗਾਇਬ ਹੋਈ ਹੈ ਜੀ। ਦੱਸ ਮੇਰੇ ਨੂਰ ਕਿੱਥੇ ਹੈ? ਦੱਸ ਦੇ, ਕਿੱਥੇ ਗਾਇਬ ਕੀਤਾ?
ਇਹ ਬੱਚੀ ਨੇ ਤੇਰਾ ਕੀ ਮਾੜਾ ਕੀਤਾ ਬੈਰ ਨੇ?
ਮਾਰਤੀ।
ਮੇਰੀ ਨੂਰ ਮਾਰਤੀ, ਮੇਰੀ ਨੂਰ ਮਾਰਤੀ ਤੂੰ। ਹੋਰ ਮੈਂ ਕੀ ਕਰਦੀ ਜੇ ਮਾਰਦੀ ਨਾ? ਇਹਨਾਂ ਦੋਨਾਂ ਨੇ ਮੈਨੂੰ ਨੂਰ ਮਾਰਨ ਲਈ ਮਜਬੂਰ ਕੀਤਾ ਸੀ। ਨੂਰ, ਕੀ ਕਰਦਾ ਪੁੱਤ ਮੇਰਾ? ਖੜਾ ਹੋ। ਕੀ ਕਰਦਾ ਉਰੇ ਬੈਠਾ? ਖੇਡਦਾ ਸੀ? ਚੀਜ਼ੀ ਖਾਣੀ ਆ? ਕੀ ਖਾਣਾ ਪੁੱਤ?
ਚਾਕਲੇਟ।
ਹੋਰ ਕੀ ਖਾਣਾ?
ਬਿਸਕੁਟ।
ਚੱਲੀਏ ਆਪਾਂ ਲੈ ਕੇ ਆਈਏ? ਆਜਾ। ਹੱਥ ਪਾ ਕੇ ਬਹਿ ਜੀ ਮੈਨੂੰ, ਚੰਗਾ।
ਮਾਂ ਵਿੱਚ ਬੋਲਦੀ ਆ, ਮਰ ਜਾਂਦੇ ਆਪ ਦੀਆਂ। ਮੈਨੂੰ ਤਾਂ ਇਹ ਉਹੀ ਪਸੰਦ ਨਹੀਂ ਬਾਂਝ ਕਿਸੇ ਥਾਂ ਦੀ। ਜਾਣ ਦੇ ਤੂੰ ਪਾਪਣੇ, ਜਾਣ ਦੇ। ਤਾਂ ਨਹੀਂ ਕਿਸੇ ਮੈਨੂੰ ਪੋਤੇ ਪੋਤੀ ਦਾ ਮੂੰਹ ਦਿਖਾਇਆ। ਉਹਨਾਂ ਦੀ ਮਾਮਾ ਦੀ ਚੁੱਪ ਪਾ ਕੇ ਰਹਿਣ ਦੇ।
ਤੇਰਾ ਅਸੀਂ ਕੀ ਮਾੜਾ ਕੀਤਾ ਸੀ? ਕੀ ਮਾੜਾ ਕਰਤਾ ਸੀ ਇਸ ਬੱਚੀ ਨੇ, ਮਾਸੂਮ ਨੇ, ਜੇ ਤੂੰ ਉਹਦੀ ਜਾਨ ਲੈ ਲਈ?
ਤੁਸੀਂ ਹੁਣ ਇਹ ਦੱਸੋ, ਕਰਿਆ ਕੀ ਉਹਦੇ ਨਾਲ ਬੱਚੀ ਨਾਲ?
ਕਿਉਂ ਕੀਤਾ ਪਾਪਣੇ, ਕਿਉਂ ਕੀਤਾ? ਤੇਰਾ ਉਸ ਬੱਚੀ ਨੇ ਕੀ ਬੁਰਾ ਕੀਤਾ ਸੀ?
ਕੀ ਬੁਰਾ ਕੀਤਾ ਸੀ? ਬੋਲ।
ਮੇਰਾ ਉਸ ਬੱਚੀ ਨੇ ਕੁਛ ਬੁਰਾ ਨਹੀਂ ਕੀਤਾ ਸੀ। ਬੁਰਾ ਕਰਿਆ ਸੀ ਤੁਸੀਂ ਦੋਨਾਂ ਨੇ। ਤੁਸੀਂ ਮੇਰੇ ਤੋਂ ਦੂਰ ਕੀਤੀ ਸੀ ਉਹ। ਮੈਨੂੰ ਪਤਾ ਮੈਂ ਕਿਹੜੇ ਹਾਲਾਤਾਂ ਨਾਲ।